ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਬਾਈ ਰਾਤ ਜਿਹੜੀ ਨੇਰੀ ਝੱਖੜ ਆਈ ਹੈ ਨਾ, ਆਹ ਦੇਖੋ ਗੰਨੇ ਦਾ ਕਿਆ ਹਾਲ ਕਰਤਾ। ਇਹ ਆਪਣਾ ਅਠਾਸੀ ਗੰਨਾ ਦਾ, ਇੰਨਾ ਤਕੜਾ ਗੰਨਾ ਖੜਾ ਦਾ, ਪਤਾ ਨਹੀਂ ਸਾਲੀ ਕਿਸੇ ਨਜ਼ਰ ਲੱਗ ਗਈ। ਆਹ ਆਪਣਾ ਇੱਕ ਸੌ ਅਠਾਰਾਂ ਦਾ, ਇਹ ਤਾਂ ਚਲੋ ਬੀਜ ਵਾਸਤੇ ਰੱਖਣਾ ਆਪਾਂ ਨੇ। ਇਹ ਥੋੜ੍ਹਾ ਜਿਹਾ ਮਾੜਾ ਰੱਖਿਆ ਤਾਂ ਬੀਜ ਦੇ ਬੀਜ ਵਾਸਤੇ ਬਾਈ ਮਾੜਾ ਹੀ ਵਧੀਆ ਰਹਿੰਦਾ। ਵੈਸੇ ਸਾਲਾ ਇਹ ਵੀ ਤਕੜਾ ਹੀ ਹੋ ਗਿਆ। ਹੁਣ ਕਰੀਏ ਕਿਆ ਯਾਰ, ਮਨ ਖਰਾਬ ਹੋਇਆ ਬਸ ਸਵੇਰ ਦਾ। ਮੈਂ ਤਾਂ ਡਿਊਟੀ ਤੇ ਆਇਆ ਨਾ ਜਦ ਜਦ ਦੇਖਿਆ, ਰੋਟੀ ਖਾਣੇ ਨੂੰ ਦਿਲ ਵੀ ਨਹੀਂ ਕਰਦਾ। ਇੰਨੀ ਬਾਈ ਮਿਹਨਤ ਕਰੀ ਦੀ, ਹੱਥ ਖੁਰਪੇ ਨਾਲ ਆਪ ਗੜਾਈ ਕਰੀ ਦੀ ਆ ਗੰਨੇ ਦੀ। ਉਹ ਬਾਈ ਪ੍ਰਧਾਨ ਦਾ, ਗੋਲੂ ਬਾਈ ਦਾ। ਆਹ ਆਪਣਾ ਅਠਾਸੀ ਆ ਤੇ ਆਹ ਆਪਣਾ ਇੱਕ ਸੌ ਅਠਾਰਾਂ, ਇਹ ਆਪਣੀ ਪਿੰਡ ਵਾਲੀ ਜ਼ਮੀਨ ਆ। ਮਿਲਾਉਂਦੇ ਤੁਹਾਨੂੰ ਬਾਪੂ ਨੂੰ, ਹੁਣ ਦੇਖਦੇ ਕਿਆ ਕਰੀਏ ਹੁਣ ਇਹਦਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੁਣ ਚੱਲ ਕੋਈ ਨਹੀਂ, ਜਿਹੜਾ ਕੋਈ ਹੋਣਾ ਤਾਂ ਹੁਣ ਹੋ ਗਿਆ।
ਆ ਦੇ ਪਾਣੀ ਖੜਾ ਵਿੱਚ ਦੇ ਤਾਂ ਤੇ ਗੰਨਾ ਇਹਦੀ ਭਾਰੀ ਬਹੁਤ ਹੈ, ਤਕੜਾ ਬਹੁਤ ਆ।
ਪਾਣੀ ਖੜਾ ਹੋਰ ਉਹੀ ਤਾਂ ਹੈ। ਗੰਨਾ ਤਾਂ ਤਕੜਾ ਬਹੁਤ ਆ।
ਇਹ ਦੱਸੋ ਕਿਆ ਕਰੂਗੇ?
ਆ ਬਾਈ ਨੀਵੇਂ ਖੇਤ ਆ, ਉਰੇ ਪਾਣੀ ਖੜਦਾ।
ਏਦਾਂ ਹੀ ਕਹਿੰਦੇ ਇੱਥੇ ਨੀਵਾਂ ਲੈ ਆ ਪਰ ਦੇਖਣਾ ਗੰਨਾ ਦੇ ਉਹ ਕਿੱਥੇ ਚੱਕ
ਹੈਂ, ਦੇਖ ਕਿੰਨਾ ਤਕੜਾ ਤਾ ਗੰਨਾ। ਜੇ ਇਹਨੂੰ ਚੱਕਦੇ ਆ ਤਾਂ ਫਿਰ ਟੁੱਟੇ ਤਾਂ ਖਰਾਬ ਹੁੰਦਾ ਹੈ।
ਚੱਕਣ ਵਾਲਾ ਕੰਮ ਨਹੀਂ ਹੋਏਗਾ ਹੁਣ ਤੇ ਬਹੁਤ ਨੁਕਸਾਨ ਕਰ ਆਹੋ।
ਹੈਂ,
ਇਹਦੇ ਬਾਰੇ ਤੇ ਬਹੁਤ ਉਹ ਉਹ ਇਹਦੇ ਬਾਰੇ ਬਹੁਤ ਉਮੀਦ ਸੀ, ਦੱਸ ਕਿਆ ਕਰੂ ਹੈ।
ਕਰੀਏ ਕਿਆ ਯਾਰ। ਹੈਂ, ਉਹੀ ਤਾਂ ਚੱਕਰ ਆ। ਅਠਾਸੀ ਦਾ ਇਹ
ਅਠਾਸੀ ਨਾਲ ਹੀ ਗਿਰਦਾ ਨਹੀਂ ਹੁੰਦਾ।
ਇਹ ਗਿਰਦਾ ਨਹੀਂ, ਦੇ ਲਾ ਪਾਣੀ ਕਿਆ ਹੋ ਗਿਆ ਨਾ।
ਹਾਂ, ਨਾ ਇਹ ਡੰਗਰਾਂ ਡੁੰਗਰਾਂ ਨੂੰ ਕਹੇ ਅਠਾਸੀ ਗਿਰਦਾ ਨਹੀਂ ਹੁੰਦਾ, ਠੀਕ ਹੋ ਜਾ।
ਇੱਧਰ ਆ ਇੱਕ ਸੌ ਅਠਾਰਾਂ, ਚੱਲ ਇਹ ਤਾਂ ਆਪਾਂ ਨੇ ਬੀਜ ਵਾਸਤੇ ਰੱਖਣਾ ਇਹ ਤਾਂ।
ਇਹ ਤਾਂ ਅਸੀਂ ਆਏ ਤਾਂ ਨਾ ਵੀ ਬਿੰਗਾ ਗੰਨਾ ਗਿਰਿਆ ਹੋਇਆ, ਉਹ ਫਿਰ ਉਹਦੇ ਪੱਛੀ ਖੜੀ ਹੋ ਜਾਂਦੀ ਹੈ ਜਾਂ ਬੀਜਦੇ ਆ।
ਇੱਦਾਂ ਦੀ ਇਹਦੀ ਇਹਦੀ ਹੂੰ ਹੂੰ
ਤੇ ਹੁਣ ਜਿਹੜੀ ਸਿੱਧਾ ਪੱਛੀ ਹੋਊਗੀ ਆ ਵੀ ਥੋੜੇ ਵੱਧ ਪੈ ਜਾਊਗਾ, ਇਹ ਗੰਨਾ ਵਧਿਆ ਹੋਇਆ ਵੀ ਹੈਗਾ, ਸਿੱਧਾ ਹੋ ਖੜਾ।
ਹਾਂ, ਇਹ ਤਾਂ ਆਪਾਂ ਨੇ ਸੇਵਾ ਵੀ ਨਹੀਂ ਕਰੀ ਵੀ ਚੱਲ ਬੀਜ ਨੂੰ ਰੱਖਣਾ, ਬੀਜ ਨੂੰ ਤਾਂ ਮਾੜਾ ਹੀ ਗੰਨਾ ਠੀਕ ਰਹਿੰਦਾ।
ਹਾਂ ਹਾਂ, ਉਹ ਆਇਆ ਨਾ ਫਿਰ ਉਹ ਪੱਛੀ ਖੜੀ ਹੋ ਜਾਂਦੀ ਜਦ ਬੀਜਦੇ ਆ।
ਇਹਦੀ ਸੇਵਾ ਬਹੁਤ ਕਰੀ ਦੀ, ਦੇਖੋ ਆਪਣੀ ਖੁਰਪੇ ਨਾਲ ਆਪ ਗਡਾਈ ਕਰੀ ਵੀ ਦੇਖੋ ਬਾਈ।
ਹਾਂ ਦੇਖਿਆ ਦੋ ਗੱਲਾਂ ਦੀ ਗਡਾਈ ਕਰੀ ਕਿਹੜਾ ਖੁਰਪਾ ਹੈਗਾ ਵੀ ਤੇਰਾ ਕਿ ਲੱਗੀ ਜਾ ਹੈਂ, ਸਪਰੇਹਾਂ ਕਰੀਆਂ ਭਾਵੇਂ ਜੋ ਮਨ ਖਰਾਬ ਹੋਇਆ, ਮੇਰੇ ਤੇ ਵੀ ਨਹੀਂ ਆ ਹੋਇਆ ਸਵੇਰ ਦਾ।
ਹਾਂ, ਮਨ ਖਰਾਬ ਹੋ ਗਿਆ, ਇੰਨਾ ਹਨੇਰੀ ਝੱਖੜ ਆਇਆ ਨਾ। ਸਪਰੇਆਂ ਕਰੀਆਂ। ਹਾਂ,
ਮੈਂ ਵੀ ਸਵੇਰ ਦਾ
ਆਹ ਦੇਖੋ, ਲੈ ਸਾਰੇ ਬਾਈ ਵਿਛ ਗਿਆ ਦੇਖੋ। ਹਜੇ ਉਹ ਦੂਈ ਮੋਟਰ ਪਰ ਨਹੀਂ ਗਏ ਭੈਣੀ ਵਾਲੀ ਪਰ, ਉਹਦਾ ਪਤਾ ਨਹੀਂ ਕਿਆ ਬਣਨਾ ਉੱਥੇ ਗੰਨੇ ਦਾ। ਆਹ ਦੇਖੋ ਜੜ ਪੱਟ ਹੋ ਗਈ ਵਿੱਚ ਦੇ, ਆਹ ਦੇਖੋ।
ਪਾਣੀ ਖੜਾ ਨਾ ਵਿੱਚ, ਪਾਣੀ ਖੜਾ ਉੱਤੇ ਹੀ ਵਿੱਚ, ਪਾਣੀ ਕਰਕੇ ਹੋ ਗਿਆ ਨਾ।
ਹੈਂ, ਪਾਣੀ ਕਰਕੇ ਆ। ਆਹ ਸਾਰੇ ਆਹ ਪ੍ਰਧਾਨ ਜੀ ਦਾ ਖੜਾ ਇਹਨੇ, ਉਹ ਥੋੜਾ ਜਿਹਾ ਮਾੜਾ ਗੰਨਾ
ਹਾਂ, ਮੇਰੇ ਤੇ ਤਾਂ ਆ ਨਹੀਂ ਹੋਇਆ। ਮੈਂ ਕਿਹਾ ਚੱਲ ਮੈਂ ਕਾਕੜਾ ਕਰਦਾ ਨਾ, ਮੈਂ ਕਿਹਾ ਚੱਲ ਬਾਅਦ ਚ ਦੇਖ ਕੇ ਆਉਣਾ।
ਤਾਂ ਖੜਾ ਉਹ।
ਆ ਜਾ ਹੁਣ ਉਧਰ ਪਿੰਡ ਚ ਵੀ ਨਹੀਂ ਪਤਾ, ਧਾਨਾਂ ਦੇ ਵੀ ਨਹੀਂ ਪਤਾ ਹੈਗਾ।
ਉਹ ਜਾ ਕੇ ਆਉਂਦੇ ਚੱਲ ਹੁਣ। ਮੈਂ ਤਾਂ ਦੇਖਿਆ ਜਾ ਉੱਥੇ ਰੋਡ ਪਰ ਤੇ ਦੇਖਿਆ ਮੈਂ, ਮਾਂ ਲੈ ਵੀ ਹੋ ਗਿਆ ਕੰਮ ਖਰਾਬ, ਜਬ ਹਵਾ ਜ਼ਿਆਦਾ ਤੇ।
ਹਵਾ ਜ਼ਿਆਦਾ ਸੀ, ਹਵਾ ਜ਼ਿਆਦਾ, ਹਵਾ ਜ਼ਿਆਦਾ ਸੀ, ਕਿਣੀਆਂ ਤਾਂ ਘੱਟ ਤੀਆਂ।
ਹਾਂ,
ਦੋ ਵਜੇ ਆਇਆ ਇਹ ਰਾਤ ਦੇ, ਤੇ ਮੈਨੂੰ ਇਹਦੇ ਤਾਂ ਉਮੀਦ ਹੀ ਨਹੀਂ ਸੀ। ਮੈਂ ਅਠਾਸੀ ਕਹਿੰਦੇ ਗਿਰਦਾ ਨਹੀਂ ਹੁੰਦਾ, ਮੈਂ ਤੇ ਇੱਧਰ ਆਈ ਨਹੀਂ ਹੋਇਆ।
ਮੈਂ ਤਾਂ ਮੈਂ ਤਾਂ ਰੋਟੀ ਖਾਣੇ ਰੂਹ ਨਹੀਂ ਕਰੀ ਹੈਗੀ।
ਫਿਰ ਤੈਂ ਇੱਧਰ ਤੇ ਆਇਆ, ਮੈਂ ਕਿਹਾ ਜਾਣਾ, ਮੈਂ ਕਿਹਾ ਚੱਲ ਮੈਂ
ਮੈਂ ਤੈਨੂੰ ਤਾਂ ਹੀ ਗਿਆ, ਮੈਂ ਰੋਟੀ ਰੋਟੀ ਫੇਰ ਖਾਊਂਗਾ ਵੀ ਚੱਲ ਦੇਖ ਕੇ ਆਉਂਦੇ ਹੁਣ, ਮੈਂ ਤਾਂ ਹੀ ਆਇਆ।
ਚਲੋ ਹੁਣ ਸਾਰੇ ਦੇ ਨਾਲੇ ਆ, ਕਿਆ ਕਰੀਏ ਮਹਾਰਾਜ ਜੀ।
ਹਾਂ,
ਧਾਨਾਂ ਦਾ ਬਹੁਤ ਔਖਾ ਹੋ ਰਿਹਾ।
ਉਧਰ ਚੱਲਦੇ ਹੁਣ ਭੈਣੀ, ਚੱਲ ਦੇਖ ਕੇ ਆਉਂਦੇ ਆ। ਹੈਂ,
ਆਹੋ ਚੱਲਦੇ ਉੱਧਰ ਹੀ।
ਉਹ ਕਿਆ ਪਤਾ ਉੱਥੇ ਵੀ ਕਿੰਨਾ ਕੁ ਨੁਕਸਾਨ।
ਹਾਂ, ਧਾਨਾਂ ਦਾ ਪਤਾ ਨਹੀਂ, ਉੱਧਰ ਵੀ ਵਿਛਾਤੇ ਹੁਣ ਕਿਆ। ਚਲੋ ਸਾਰਾ ਨਾਲੇ ਹੁਣ ਕਿਆ ਕਰ ਸਕਦੇ ਹਾਂ, ਇਹ ਤਾਂ ਮਹਾਰਾਜ ਦੇ ਦੇਣੇ ਦੀ ਗੱਲਾਂ ਹੈ।
ਆਹੋ ਠੀਕ, ਚੱਲ ਦੇਖਦੇ ਉੱਥੇ ਜਾ ਕੇ ਫਿਰ। ਹਾਂ ਬਾਈ, ਜੀਰੀ ਜਿਹੜੀ ਆਪਣੀ ਘਰ ਦੇ ਨਾਲ ਆ, ਆ ਵੀ ਗੇਰਤੀ ਤੇ ਤੱਗੀਆਂ ਜਿਹੀਆਂ। ਇਹਦਾ ਵੀ ਥੋੜ੍ਹਾ ਜਿਹਾ ਚੱਲ ਭਈਆਂ ਤੇ ਵਢਾ ਲਾਂਗੇ, ਇਹਦਾ ਵੀ ਨੁਕਸਾਨ ਥੋੜ੍ਹਾ ਹੀ ਆ। ਉਹ ਬੈਠਾ ਮਾਸੜ, ਮਾਸੜ ਨੂੰ ਮਿਲਦੇ ਜਾ ਕੇ। ਇੱਥੇ ਵੀ ਕਈ ਥੋੜ੍ਹੇ ਥੋੜ੍ਹੇ ਤੱਗੀਆਂ ਗੇਰੀਆਂ ਪਈਆਂ। ਚੱਲ ਇਹ ਤਾਂ ਵਢਾਏ ਦੇਣੀ ਹੁਣ, ਭਈਆਂ ਤੇ ਵਢਾ ਦੇਣੀ ਇਹ। ਇੱਥੇ ਕਿਰਪੈਨ ਦਾ ਰਸਤਾ ਨਹੀਂ ਬਣਦਾ, ਇਹ ਤਾਂ ਆਪਣੇ ਨਾਲੇ ਆ, ਘਰ ਦੇ ਨਾਲੇ ਇੱਥੇ ਉਹ। ਇੱਥੇ ਵਢਾ ਕੇ ਬਈਆਂ ਤੇ ਬਰਸੀਨ ਬਰਸੂਨ ਬੀਜ ਦਾ ਕਰੀਏ ਫਿਰ। ਜੀ ਮਾਸੜ ਨੂੰ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੂਈ ਵਾਰੀ ਬੁਲਾਉਣ ਲੱਗੇ, ਚੱਲ ਕੋਈ ਨਹੀਂ ਬਾਪੂ ਦਾ।
ਹਾਂ ਬਾਈ, ਰਾਤ ਦੇਖਿਆ ਫਿਰ ਢੇਰੀ ਦਾ?
ਬਹੁਤ ਯਾਰ ਰੇਟ।
ਮੈਂ ਤਾਂ ਇੱਧਰ ਬਾਹਰੇ ਪਿਆ ਤਾ ਰਾਤ, ਬਸ ਟਾਕੀਆਂ ਜਿਹੀਆਂ ਖੋਲ੍ਹੀਆਂ ਮੈਂ ਤੇ ਕਮਰੇ ਦੀਆਂ, ਜਦੋਂ ਵੱਜਣ ਲੱਗੀਆਂ, ਮੈਂ ਕਹਿੰਦਾ ਦੋ ਵਜੇ ਆਈ ਹੋਣੀ ਹਨੇਰੀ ਇਹ।
ਅੱਛਾ,
ਦੋ
ਦੋ ਵਜੇ ਮੈਂ ਵੀ ਬਾਹਰ ਪੈਣਾ ਫਿਰ ਬਾਹਰ।
ਹਾਂ, ਮੇਰੀ ਅੱਖ ਮੇਰੀ ਖੁੱਲੀ ਹੈ ਦੋ ਵਜੇ ਵੀਹ ਕੁ ਮਿੰਟ ਪਰੇ।
ਹਾਂ,
ਬਾਬਾ ਮੈਂ ਫਟਾਫਟ ਟਾਕੇ ਜਿਹੀਆਂ ਲਾਈਆਂ, ਮੰਜੇ ਜਿਹੜੇ ਵਿਹੜੇ 'ਚ ਪਏ ਤੇ ਉਹ ਵੀ ਘੜੀਸ ਪਰਾਂ ਨੂੰ, ਹਵਾ ਬਹੁਤ ਜ਼ੋਰ ਗਲਤੀ।
ਉਹ ਵੀ ਹੋਰ ਇੱਕ ਗਣਗੌਰਾਂ ਜੇ ਬੀਜ ਕੇ ਬਾਹਰ ਰੱਖੀ ਹੋਈਆਂ, ਪਾਣੀ ਪਾ ਦਿੱਤਾ, ਉਹ ਚੱਕੀਆਂ ਪਹਿਲਾਂ, ਉਹ ਫਿਰ ਮੀਂਹ ਪੈਣ ਲੱਗ ਗਿਆ ਵਿੱਚ।
ਉਹ ਉਹ ਵੀ ਮੈਂ ਵੀ ਚੱਕੀਆਂ, ਮੈਂ ਵੀ ਚੱਕ ਕੇ ਗੱਡੀ ਕੋਲ ਰੱਖੀਆਂ।
ਹਾਂ
ਉਹਦੇ ਬਾਅਦ ਫੇਰ ਮੈਂ ਅੰਦਰ ਵੜ ਗਿਆ, ਹਵਾ ਦੀ ਤੇਜ਼ ਜ਼ਿਆਦਾ, ਬੱਦਲ ਲਸਕਦਾ ਘੋਰਦਾ ਬਹੁਤ ਆ।
ਹਾਂ ਹਾਂ, ਲਾਸੀ ਦਾ ਇੱਧਰ ਕੜਕਦਾ ਤਾ ਬਹੁਤ।
ਹੂੰ
ਹਾਂ, ਫੇਰ ਮੈਂ ਬਾਹਰ ਨਿਕਲਿਆ, ਜਦ ਬਾਹਰ ਨਿਕਲਿਆ ਮੋਟੇ ਮੋਟੇ ਜਿਹੇ ਕਿਣੇ ਕਰਨ ਲੱਗੇ।
ਹਾਂ
ਮਹਾਂ ਵੀ ਐਣ ਦਾ ਪਤਾ ਕੁਛ ਨਹੀਂ ਹੈਗਾ, ਇੱਧਰ ਸਾਹਨੇ ਵਾਲੇ ਕਹਿੰਦੀ ਕਹਿੰਦੇ ਪੈਲੀ।
ਹਾਂ, ਪਹਿਲੀ ਹੋਈ। ਅੱਛਾ।
ਮਹਾਂ ਵੀ ਜਿਹੜੇ ਹਿਸਾਬ ਨਾਲ ਚੜਿਆ ਵਾ।
ਹਾਂ
ਫੇਰ ਮੈਂ ਇੱਧਰ ਕੁੰਡਾ ਖੋਲ ਕੇ ਜਸਵੀਰ ਆਈ ਇੱਧਰ ਪਏ ਤੇ, ਫਿਰ ਮੈਂ ਸਾਂ ਅੰਦਰ ਕਰਕੇ ਗਿਆ, ਮੈਂ ਸਮੂਹ ਅੰਦਰ ਕਰਕੇ ਗਿਆ, ਜਿੰਨੇ ਨੂੰ ਮੀਂਹ ਉਤਰਿਆ ਆ ਵੀ
ਹਾਂ ਹਾਂ ਹਾਂ, ਹਵਾ ਨੇ ਤਾਂ ਉਹ ਲਿਆ ਤਾ
ਬਸ ਕਰਾਤੀ। ਮੈਂ ਕਹਿੰਦਾ ਵੀ ਗੰਨੇ ਦਾ ਨਹੀਂ ਛੱਡੇ ਹੋਣੇ ਨੇ ਗੰਨੇ।
ਗੰਨੇ ਦਾ ਵਿਛਾ ਕੇ ਰੱਖਦੇ।
ਸਾਡਾ ਉਹ ਗੰਨਾ,
ਮੈਂ ਪਹੀ ਨੂੰ ਪਹੀ ਨੂੰ ਗਿਆ ਤਾਂ ਸਾਰੇ ਪਹੀ ਚ ਗੇਰੇ ਪਏ ਆ।
ਹਾਂ ਸਾਰੇ
ਉਹ ਗੰਨਾ ਸਾਡਾ ਬਚਿਆ ਹੋਇਆ ਤਾ ਅਠਾਸੀ ਜਿਹੜਾ ਪਿੰਡ ਕੋਲ ਹੈ।
ਹਾਂ।
ਅਠਾਸੀ ਉੱਪਰ ਅਠਾਰਾਂ ਦਾ ਇੱਕ ਉੱਪਰ
ਬਾ ਹੁਣ ਜਾ ਕੇ ਇਹਨੇ ਸਹੀਦੀਪ ਕਿਤੇ ਡਿਊਟੀ ਤੇ ਆਇਆ, ਇਹਨੇ ਦੇਖ ਲਿਆ, ਮੇਰੇ ਤੇ ਜਾ ਨਹੀਂ ਹੋਇਆ ਉਧਰ ਨੂੰ।
ਹੂੰ।
ਇਹ ਕਹਿੰਦਾ ਪਾਪੇ ਵੀ ਗੰਨਾ ਦਾ ਸਾਰੇ ਸਭ ਵਿਛ ਗਿਆ, ਕਹਿੰਦਾ ਭੈਣ ਚੋ ਮੈਂ ਤਾਂ ਰੋਟੀ ਨਾਲ ਭੁੱਖ ਮਰ ਗਈ ਮੇਰੀ।
ਮੈਂ ਕਹਿੰਦਾ ਤੁਹਾਡੇ ਉੱਥੇ ਚੋਈ ਦਾ ਪਾਣੀ ਆ ਲਿਆ ਹੋਣਾ ਪਹਿਲਾਂ।
ਪਾਣੀ ਖੜਾ ਹੈ, ਪਾਣੀ
ਚੋਈ ਦਾ ਪਾਣੀ ਆ ਖੜਾ,
ਬਸ ਬਸ ਤਾਂ ਹੀ ਪਾਣੀ ਕਰਕੇ ਗਿਰ ਗਿਆ ਸਾਰਾ ਹੀ।
ਪਾਣੀ ਹੈ
ਜਿਹੜਾ ਉੱਪਰ ਇੱਕ ਸੌ ਅਠਾਰਾਂ ਹੈ, ਅਠਾਰਾਂ ਕਿੱਲਾ ਗੰਨਾ, ਉਹ ਨਹੀਂ ਇੰਨਾ ਗਿਰਿਆ ਹੈਗਾ।
ਹਾਂ, ਠੀਕ ਹੈ।
ਉਹ ਥੋੜ੍ਹਾ ਜਿਹਾ ਅਸੀਂ ਮਾੜਾ ਰੱਖਦੇ, ਮੈਂ ਰੇਹ ਪੱਤੇ ਘੱਟ ਪਾਇਆ ਵੀ ਉਹਦਾ ਬੀਜ ਕਰਨਾ ਬੀਜ
ਹਾਂ
ਵੀ ਕੱਚੀ ਫੇ ਗਿਰ ਕੇ ਨਾ ਵਿੰਗੀ ਹੋ ਜਾਂਦੀ ਹੈ ਉਹ ਭਈਏ, ਫਿਰ ਉਹ ਕਹਿੰਦੇ ਬੀਜੂਗੇ
ਵਾਸਤੇ।
ਹਾਂ,
ਤਾਂ ਕੋਸ਼ਿਸ਼ ਕਰੂੰਗੇ, ਆਪ ਬੀਜੂਗੇ ਹੈ।
ਹੁਣ ਆ ਸਾਡੇ ਘਰ ਕੋਲ ਵੀ ਤੱਗੀਆਂ ਗਿਰ ਗਈਆਂ, ਮੈਂ ਕਿਹਾ ਵੀ ਬਈਆਂ ਤੇ ਵਢਾ ਕੇ ਪਰੇ ਮਾਰ ਤੂੰ ਇਹ ਵੀ ਬਰਸੀਨ ਬੀਜ ਦਾ
ਧਾਨਾਂ ਦਾ
ਭਈਏ ਤੇ ਮੰਗਦੇ
ਕਰੀਏ।
ਬਈਆਂ ਤੇ ਵਢਾ ਦੋ ਯਾਰ।
ਹੈਂ, ਬਰਸੀਨ ਬੀਜ ਦਾ ਕਰੀਏ,
ਦਸ ਹਜ਼ਾਰ ਕਹਿੰਦੇ ਆ
ਹੁਣ ਜਿਹੜਾ ਮੀਂਹ ਪੈ ਗਿਆ ਨਾ, ਦੋ ਤਿੰਨ ਦਿਨ ਦੀ ਮਸ਼ੀਨ ਚੱਲਣੀ ਹੈਗੀ।
ਮਸ਼ੀਨ ਨਹੀਂ ਚੱਲਣੀ।
ਜੇ ਪੰਤਾਲੇ ਚੱਲ ਜੀ ਪੈ ਗਏ, ਖੇਤ ਆਪਣੇ ਪਹਿਲਾਂ ਹੀ ਗਿੱਲੇ ਤੇ ਨੀਵਿਆਂ ਕਰਕੇ, ਵੀ ਇਹਨਾਂ 'ਚ ਮਸ਼ੀਨ ਨਹੀਂ ਚੱਲਣੀ ਹੈਗੀ ਹੁਣ, ਇਹਨਾਂ ਨੂੰ ਤੁਸੀਂ ਭਈਆਂ ਤੇ ਵਢਾ ਦਿਓ।
ਹਾਂ ਨਹੀਂ ਕਹਿ ਤਾ ਬਈਆਂ ਤੇ ਵਢਾਣੇ ਹੁਣ।
ਹਾਂ, ਉਹ ਹੁਣ ਬਾਈ ਜੇ ਹੁਣ
ਮਾਸੇ, ਦਸ ਹਜ਼ਾਰ ਕਹਿੰਦੇ ਆ ਭਈਏ, ਕਹਿੰਦੇ ਪੰਜ ਕਿੱਲੋ ਚੌਲ, ਪੰਜ ਕਿੱਲੋ ਆਟਾ,
ਹੂੰ
ਹਾਂ ਹਾਂ
ਫਿਰ ਹੋਰ ਰਾਸ਼ਨ ਹੈ ਮੈਂ।
ਤੇਰਾ ਇੱਕ ਹੋਰ ਹੈ ਨਾ, ਹੁਣ ਇਹ ਛੇ ਸੱਤ ਤਰੀਕ ਨੂੰ ਦੱਸਦਾ ਤਾ, ਛੇ ਅੱਜ ਹੈ, ਉਹ ਪੰਜ ਦੀ ਰਾਤ ਨੂੰ ਪੈ ਲਿਆ। ਪਤਾ ਨਹੀਂ ਹੈ, ਕੱਲ੍ਹ ਦੇਖ ਲੈ ਮੌਸਮ ਸਾਫ਼ ਪਿਆ ਦਾ, ਘੜੀ ਚੜ੍ਹ ਕੇ ਆ ਗਿਆ, ਜੇ ਹੋਰ ਪੈ ਗਿਆ ਫਿਰ ਭਈਆਂ ਦੇ ਵੱਢਣ ਤੇ ਵੀ ਜਾਂਦਾ
ਹਾਂ।
ਮੈਂ ਤਾਂ ਐਂ ਕਿਹਾ ਵੀ ਜਿਹੜੇ ਉਹ ਭੈਣੀ ਵਾਲੇ ਉੱਪਰਲੇ ਖੇਤ ਆ, ਉਹ ਮਸ਼ੀਨ ਤੇ ਵਢਾ ਦਾਂਗੇ।
ਲੱਗਣਾ। ਹਾਂ
ਇੱਥੇ ਨਾਲੇ ਬਰਸੀਨ ਬੀਜੂਗਾ ਕੀਤਾ, ਨਾਲੇ ਕਾਕੰਡਾ ਹੋ ਜਾਊਗਾ, ਵੀ ਇਹ ਬਈਆਂ ਤੇ ਵਢਾ ਕੇ ਮਾਰ।
ਹੂੰ ਹਾਂ
ਫਿਰ ਜਗਦੀਪ ਆ ਗਿਆ, ਕਹਿੰਦਾ ਮੈਂ ਵੀ ਚਾਚੇ ਵਢਾ ਲੂੰਗਾ। ਕਹਿੰਦਾ ਕਿਆ ਰੇਟ ਹੈ? ਮੈਂ ਰੇਟ ਤਾਂ ਭਾਈ ਅੱਜ ਦੋ ਕੇ ਲਾ ਲਏ ਇਹ ਵੀ, ਪਹਿਲਾਂ ਮੈਂ ਨਹੀਂ ਮਿਲਿਆ, ਕੱਲ੍ਹ ਵਿਆਹ ਨੂੰ ਗਏ ਹੋਏ ਤੇ ਤੇ ਉਹਦੇ ਬਾਅਦ ਮੈਂ ਜਗਦੀਪ ਕਹਿੰਦਾ ਦੱਸ ਚਾਚੇ, ਮੈਂ ਕਿਹਾ ਤੂੰ ਦੱਸ ਜਗਦੀਪ।
ਹਾਂ
ਕਹਿੰਦੇ ਪੰਦਰਾਂ ਸੌ ਰੁਪਏ ਵੀਘਾ ਬਹੁਤ ਹੈ, ਤੇ ਕਹਿੰਦਾ ਪਝੱਤਰ ਸੌ ਰੁਪਈਆ ਹੋ ਗਿਆ।
ਅੱਛਾ, ਹਾਂ ਠੀਕ ਹੈ। ਹੂੰ
ਉਹ ਮੈਨੂੰ ਕਹਿੰਦੇ ਵੀ ਪਝੱਤਰ ਸੌ ਰੁਪਈਆ ਵੀ ਇਹ ਤਾਂ ਪਰਾਂ ਦਾ ਰੇਟ ਆ ਫਲਾਣਾ।
ਹੂੰ ਠੀਕ ਹੈ, ਸੁੱਕਾ ਪੱਕਾ।
ਮੈਂ ਕਿਹਾ ਚੱਲ ਤੁਸੀਂ ਅੱਠ ਲੈ ਲਿਓ, ਸੁੱਕਾ ਪੱਕਾ ਸੁੱਕਾ ਪੱਕਾ ਲੈ ਲਿਓ ਬਸ।
ਹੂੰ
ਫਿਰ ਜਗਦੀਪ ਤਾਂ ਚਲੇ ਗਿਆ, ਕਹਿੰਦਾ ਚਾਚੇ ਜੇ ਮੰਨ ਗਏ ਤਾਂ ਮੈਂ ਵੀ ਵਢਾ ਲੂੰਗਾ ਥੋੜ੍ਹੇ ਜਿਹੇ। ਬਾਬਾ ਜੀ ਉਹ ਚਲੇ ਗਏ। ਮੈਂ ਕਿਹਾ ਅੱਠ ਨੂੰ ਭਾਈ ਵੱਢ ਦਿਓ, ਸੁੱਕਾ ਪੱਕਾ ਤੁਹਾਨੂੰ ਉਹ ਕਰ ਦੂੰਗੇ।
ਹੁਣ ਵੱਢੋਗੇ ਕਿ ਨਹੀਂ?
ਨਹੀਂ ਕਹਿੰਦੇ ਸਾਨੂੰ ਫੋਨ ਕਰਦੀ, ਨੰਬਰ ਮੈਨੂੰ ਕਰਿਆ ਤਾਂ ਉਹਨਾਂ ਨੇ। ਕਹਿੰਦੇ ਜੇ ਤੇਰੀ ਗੱਲ ਸਲਾਹ ਬਣੀ, ਕਹਿੰਦਾ ਅਸੀਂ ਫੋਨ ਕਰਦੀ। ਹੁਣ ਦੇਖਦਾ ਮੈਂ ਹੀ ਕਰਦਾ,
ਜੇ ਮਾਸੜ ਇੱਥੇ ਮਲਕੀਸੀ ਵਾਲੀ ਵੱਢ ਹੋ ਜਵੇ, ਫਿਰ ਤਾਂ ਇਹਨਾਂ ਦੇ ਨਖਰੇ ਜਿਹੜੇ ਕਰਦੇ ਆ, ਫਿਰ ਤਾਂ ਕਿਰਪਾਨ ਚੱਲ ਪੈਣੀ।
ਕਿਰਪਾਨੇ ਚੱਲ ਪੈਣੀ ਹੈ।
ਉਹੀ ਤਾਂ ਹੈ।
ਉਹੀ ਤਾਂ ਹੈਗੇ ਨਾ,
ਉਹੀ ਤਾਂ ਹੈ, ਜੇ ਹੁਣ ਵੀ ਮੌਸਮ ਸਾਫ਼ ਰਹੇ ਫੇਰ ਤੱਕ ਮਸ਼ੀਨ ਚੱਲ ਪਊਗੀ, ਸਮਝਿਆ?
ਹਾਂ,
ਹੁਣ ਮੌਸਮ ਦਾ ਨਹੀਂ ਨਾ ਪਤਾ ਲੱਗਦਾ ਹੈਗਾ, ਘੜੀ 'ਚ ਵਿਗੜ ਜਾਣਾ ਮੌਸਮ।
ਪਤਾ ਨਹੀਂ ਹੈਗਾ
ਚੰਡੀਗੜ੍ਹ ਹਨੇਰੀ ਬਹੁਤ ਚੱਲੀ ਰਾਤ ਨੂੰ ਦੋ ਵਜੇ, ਮੀਂਹ ਨਹੀਂ ਆਇਆ, ਮੀਂਹ ਨਹੀਂ ਆਇਆ ਹੈਗਾ।
ਹਨੇਰੀ ਤਾਂ ਉਰੇ ਬਹੁਤ ਚੱਲੀ ਹੈ, ਉਰੇ ਮੀਂਹ ਆ ਲਿਆ,
ਹਾਂ,
ਉਹ।
ਉਰੇ ਪੰਤਾਲੇ ਚਲਾ ਲਿਆ, ਇੱਧਰ ਮੰਡ 'ਚ ਨਹੀਂ ਹੈਗਾ।
ਹਾਂ
ਮੈਂ ਸਵੇਰੋਂ ਮੰਡ ਕੇ ਨਹੀਂ ਜਾ ਕੇ ਆਇਆ ਇੱਧਰ, ਜਾਣੀ ਗੰਨੇ ਦਾ ਗੇਟ ਤੇ ਸਾਰੀ ਹਵਾ ਹੈਗੀ ਸਾਰੇ ਪਾਸੇ ਹੀ,
ਮੰਡ 'ਚ ਨਹੀਂ ਹੈਗਾ। ਹਾਂ,
ਹਾਂ, ਹਵਾ ਤਾਂ ਵਾਧੂ ਆਈ ਘੁੰਮ ਘੁੰਮ ਕੇ।
ਹਵਾ ਨਹੀਂ। ਹਾਂ, ਹਵਾ ਤਾਂ ਪਹੀ ਇੰਨੀ ਕੁ ਦਿਖਦੀ ਹੈ, ਇੱਧਰਲੇ ਗੰਨਾ ਇੱਧਰ ਨੂੰ ਗਿਰਿਆ ਵਾ, ਇੱਧਰਲੇ ਇੱਧਰ ਨੂੰ ਗਿਰਿਆ ਵਾ।
ਹੂੰ
ਆਹ ਸਾਡਾ ਭੈਣੀ ਵਾਲਾ ਗੰਨਾ ਇਹ ਵੀ ਗਿਰਿਆ ਪਿਆ ਥੋੜ੍ਹਾ, ਨਿੰਮੇ ਨਾਲ ਬਾਜਨੇ ਨੇ ਨਾ, ਥੋੜ੍ਹੀ ਆੜ ਜੀ ਲੱਗੀ ਵੀ, ਉਹਦੇ ਕਰਕੇ ਬਚ ਗਿਆ।
ਹਾਂ, ਜਿੱਥੇ ਬੂਟਿਆਂ ਕਰਕੇ ਥੋੜ੍ਹੀ ਜਿਹੀ ਆੜ ਲੱਗੀ ਵੀ ਹੈ, ਜਿਹੜਾ ਰੜੇ ਜੇ ਵਿੱਚ ਤਾਂ ਗੰਨਾ ਬਹੁਤ ਗੇਰਿਆ,
ਹਾਂ
ਹਾਂ
ਗੰਨਾ ਜੇ ਸੁੱਕੇ ਜਿਹਾ ਜਗਦੀ ਸੀਪੇ ਦਾ ਆੜਾ ਤਾਂ ਚੱਲ ਪਾਣੀ 'ਚ ਤਾਂ ਗਿਰਨੇ ਦਾ, ਇਹਦਾ ਫੇਰ ਸੁੱਕੇ ਵਾਲਾ ਗੇਰ ਤਾਂ ਇਹਨਾਂ ਨੇ।
ਹਾਂ, ਪਾਣੀ 'ਚ ਤਾਂ। ਹਾਂ,
ਹੂੰ
ਇੱਕ ਹੁਣ ਗੰਨੇ ਵਜਨ ਆ ਪੂਰਾ,
ਗੰਨਾ ਭਾਰੀ ਬਹੁਤ ਆ, ਭਾਰੀ
ਭਾਰੀ ਬਹੁਤ ਆ ਗੰਨਾ,
ਬੰਨੇ ਬਈ ਮਾਸੜ ਚਾਰ ਸੌ ਅਠਾਹਠ, ਉਹ ਵੀ ਵਿੱਚ ਤੱਗੀਆਂ ਗਿਰਤੀਆਂ, ਉਹ ਤਾਂ ਗਿਰਨੀਆਂ ਹੀ ਤੀਆਂ।
ਬਹੁਤ ਆ ਗੰਨਾ।
ਉਹ ਤਾਂ ਗਿਰਨੀ ਆ। ਤੇ ਹੁਣ ਆਹ ਨੇਤਰ ਤੇ ਖੜੀ ਤੀ, ਬਹੁਤ ਕੰਮ ਦੀ ਜੀਰੀ ਖੜੀ ਤੀ, ਉਹ ਸਾਰੀ ਗੇਰੀ ਪਈ ਹੈ।
ਹਾਂ, ਉਹ ਬਾਈ ਵਿਛਾਤੀ ਇੱਧਰ ਖੜੀ ਤੀ ਬਾਈ ਦੇ।
ਹਾਂ, ਉਹ ਉੱਥੇ ਸਾਰੀ ਵਿਛਾ ਤੇ ਉਹ ਮੋਟਰ ਦੇ ਕੋਲ ਉਹਦੀ।
ਉਹੀ ਤਾਂ ਹੈ, ਕਿਆ ਕਰੂੰ ਬੰਦਾ ਯਾਰ।
ਹਾਂ, ਉਹ ਪਰਸੋਂ ਦੀ ਗੱਲ ਹੈ, ਉਹ ਕਹਿੰਦੇ ਵੀ ਮੈਨੂੰ ਕਹਿੰਦੇ ਰੇਹ ਵੱਤ ਤੇ ਜ਼ਿਆਦਾ ਪਾਤਾ ਤਾਂ ਕਰਕੇ ਹੋ ਗਿਆ।
ਹਾਂ,
ਕਹਿੰਦੇ ਵੀ ਉਹ ਦੇਖ ਨਿੱਤ ਦੀ ਕੰਮ ਦੀ ਖੜੀ ਹੈ। ਉਹ ਮਹਾ ਟਾਈਮ ਕਾ ਲੱਗੀ ਦਾ ਥੋੜ੍ਹਾ ਜਿਹਾ ਫਰਕ ਆ, ਉਹ ਹਲੇ ਸਾਡੇ ਵਾਲੀ ਸਟੇਟ 'ਚ ਗਈ ਨਹੀਂ ਹੈਗੀ।
ਫਰਕ ਆ। ਹਾਂ
ਸਾਡੀ ਤਾਂ ਟਾਈਮ ਪੂਰਾ ਹੋ ਲਿਆ ਤਾਂ ਵੱਧ ਗਈ ਦੀ, ਪੱਕ ਕੇ ਗਿਰੀ ਆ ਫਿਰ।
ਹਾਂ,
ਆਦੇ ਦਾ ਹਵਾ ਹੀ ਉਦਣ ਹਵਾ ਮੀਂਹ ਆ ਗਿਆ ਤਾਂ ਗਿਰ ਗਈ ਤੀ, ਜਦ ਇਹ ਨਿੱਸਰ ਦੀ ਹਲੇ ਤਾਂ ਨਹੀਂ ਹੁਣ ਆ ਗੇਰਤੀ ਰਾਤ ਸਾਰੀ ਉਹ।
ਤਾਂ ਕਰਕੇ ਜਾਂ ਨਹੀਂ ਸਰਦੀ ਸੀ
ਇੱਕ ਰੇਹ ਦੀ ਗੱਲ ਨਹੀਂ ਹੈਗੀ, ਜਿਹੜੇ ਹਾਈਬ੍ਰਿਡ ਬੀਜ ਹੈ ਨਾ, ਇਹ ਸਾਰਿਆਂ ਦੇ ਹੀ ਨਾ ਤਕਰੀਬਨ ਐਨ ਤਕੜੇ ਹੋਏ ਹੋਏ ਆ,
ਹੂੰ ਹਾਂ
ਮਾਸੜ। ਪਤਾ ਗੱਲ ਆ,
ਤਗੜੇ।
ਤਕੜੇ।
ਪਹਿਲਾਂ ਪਹਿਲਾਂ ਮੱਥੇ ਨੀ ਲੱਗਦੇ ਆਪਾਂ, ਰੇ ਦੇ ਠੋਕ ਰੇ ਹੈਂ, ਉਹਦੇ ਬਾਅਦ ਹਫਲ ਜਾਂਦੇ ਆ ਇਹ।
ਅਸੀਂ ਯਾਰ ਪਹਿਲਾਂ ਸਮਾਨ ਪਾਉਂਦੇ ਆ ਵੀ ਬੂਝਾ ਮਾਰ ਲਵੇ ਮਾੜਾ ਜਿਹਾ ਬਾਬੂ, ਇੰਨੇ ਜਿੰਨੇ ਨੂੰ ਅਸੀਂ ਬੂਝਾ ਮਰਾਉਂਦੇ ਇੰਨੇ ਨੂੰ ਇਹਦਾ ਰੇਹ ਪੱਤ ਪੂਰਾ ਹੋ ਲੈਂਦਾ,
ਉਹੀ ਤਾਂ ਹੈ,
ਹੂੰ
ਠੀਕ ਆ ਨਾ? ਜਾਣੀ ਨੁਕਸਾਨ ਬਹੁਤ ਬਾਈ ਕਰਿਆ ਰਾਤ ਦੀ ਹਨੇਰੀ ਨਾਲ ਜਿਹੜਾ ਮੀਂਹ ਆਇਆ ਨਾ,
ਬਹੁਤ ਨੁਕਸਾਨ ਕਰਿਆ।
ਨੁਕਸਾਨ ਕਰਿਆ ਸਾਲੇ।
ਵੀ ਹੋਇਆ ਸਾਡੀ ਆ ਇੱਧਰ ਹਲੇ ਸਾਹਨੇ ਵਾਲ ਕਿੰਨੀ ਤਾਂ ਕੱਲ੍ਹ ਦਿਨ 'ਚ ਪੈ ਲਿਆ।
ਹਾਂਜੀ ਹਾਂ।
ਚੱਲ ਜਿੱਧਰ ਬਚਾਓਗੇ, ਮੈਂ ਕਹਿੰਦਾ ਸ਼ੁਕਰ ਕਰੋ। ਹਾਂ ਹਾਂ,
ਸ਼ੁਕਰ ਅਸੀਂ ਤਾਂ ਕਹਿੰਦੇ ਵੀ ਆਹ ਰਾਤ ਇੰਨੇ ਅਗਲੇ ਸਰ ਗਿਆ, ਹੁਣ ਇੰਨੇ ਅਗਲੇ ਹਰੇਕ ਜਿਹਨੇ ਬਚਾਓ ਹੋ ਗਿਆ। ਹੁਣ ਆਹ ਦੇਖ ਲੈ ਬਾਸਮਤੀ ਖੜੀ ਉਹਦੀ ਸਾਰੀ ਉਲਝਾਈ ਪਈ ਹੈ ਵੀ ਇੱਕਣਾ ਹੁਣ ਕਿਆ ਕਰੂਗਾ ਜ਼ਿਮੀਂਦਾਰ ਇੱਥੇ ਆ ਕੇ।
ਸਾਰੀ ਉਲਝਾਈ ਵੀ ਹੈ, ਕਿਆ ਕਰੂੰਗਾ ਬੰਦਾ। ਉਹੀ ਤਾਂ ਹੈ।
ਚਾਚਾ, ਕਿਆ ਹਾਲ ਆ?
ਬਸ ਠੀਕ ਆ ਜੀ।
ਵਧੀਆ।
ਹਾਂ।
ਬਾਈ, ਚਾਚੇ ਦੀ ਵੀ ਬਹੁਤ ਨੁਕਸਾਨ ਹੋ ਗਿਆ। ਦੇਖੋ ਜੀਰੀ ਕਿੰਨੀ ਗਿਰ ਗਈ।
ਜੀਰੀ ਯਾਰ ਸਾਰੀ ਉਹ ਗਿਰ ਗਈ।
ਤਿੰਨ ਕਿੱਲੇ ਦੇ ਗਿਰੇ ਗਏ।
ਹੂੰ।
ਆਹ ਦੇਖੋ, ਹੁਣ ਲੱਗਿਆ ਮਿਹਨਤ ਕਰਨ ਲੱਗਿਆ, ਲਾਗਾ ਲਾਗਾ ਸਾਈਡਾਂ ਵੱਢਣ ਲੱਗਿਆ ਪਿਆ। ਚਾਚਾ, ਕਿੰਨੇ ਵਜੇ ਆਉਣੀ ਹੈ ਮਸ਼ੀਨ?
ਹੈਂ?
ਕਿੰਨੇ ਵਜੇ ਆਉਣੀ ਮਸ਼ੀਨ? ਦੁਪਹਿਰ ਨੂੰ?
ਹਾਂ, ਦੁਪਹਿਰੇ ਤੋਂ ਬਾਅਦ ਆਊ।
ਅੱਛਾ, ਦੁਪਹਿਰ ਦੇ ਬਾਅਦ ਆਉਂਗੀ।
ਹਾਂ।
ਠੀਕ ਆ, ਐਂ ਕਰੀ, ਦੁਪਹਿਰ ਦੇ ਬਾਅਦ ਹੀ ਵਢਾਈ। ਪਤਾ ਕਾਹਤੇ? ਗਿਰੀ ਵੀ ਹੇਠਾਂ ਸਿੱਲ ਆ।
ਨਾ ਨਾ, ਜੋ ਕ- ਕਹਿਤਾ ਉਹਨੂੰ ਪੱਪੀ ਜਾ ਕੇ ਆ, ਕੱਲ ਮੰਡਮਾ ਚੱਲਦੀਆਂ ਸੀ ਦੋ ਮਸ਼ੀਨਾਂ ਉਹਨਾਂ ਦੀਆਂ।
ਅੱਛਾ, ਆਹ ਜਿਹੜਾ ਸੁਰਤਾਪੁਰ ਵਾਲਾ ਮੁੰਡਾ?
ਹੋਰ ਸਾਡਾ ਰਿ- ਰਿਸ਼ਤੇਦਾਰ ਇਹ ਆ ਤਾਰ।
ਕਿਆ ਉਹਦਾ ਨਾਂ? ਹਾਂ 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 ਹਾਂ, ਦੀਪੇ ਦਾ ਮੁੰਡਾ।
ਹਾਂ।
ਅੱਛਾ ਅੱਛਾ।
ਉਰੇ ਆ ਕੇ ਦੇਖ ਗਿਆ ਉਹ, ਕਹਿੰਦਾ ਵੜ ਦੂੰਗਾ ਮੈਂ।
ਹਾਂ, ਪਰ ਸਗੜ ਚ ਨਾ ਬਣਾਈ ਥੋੜ੍ਹਾ ਜਿਹਾ ਨਾ, ਦੋ ਕੁ ਵਜੇ, ਦੋ ਕੁ ਵਜੇ ਇੱਕ।
ਹਾਂ ਹਾਂ, ਦੋ ਵਜੇ ਆਉਣਾ ਉਹਨੇ।
ਹਾਂ।
ਠੀਕ ਹੈ।
ਝਾੜ ਝੂੜ ਤਾਂ ਠੀਕ ਲੱਗਦਾ ਚਾਚਾ।
ਯਾਰ ਜੀਰੀ ਤਾਂ ਤੂੰ ਛੱਡ, ਤੈਨੂੰ ਜੇ ਮੈਂ ਜੀਰੀ ਦਿਖਾਵਾਂ ਨਾ, ਤੂੰ ਮੇਰੇ ਨਾਲ ਚੱਲ।
ਹਾਂ। ਹਾਂ।
ਇਹੀ ਜਿਹੀ ਤਾਂ ਜੀਰੀ ਗਰਾਊਂਡ ਵਿੱਚ ਹੈ ਉਹ ਨਹੀਂ ਸੀ।
ਅੱਛਾ।
ਹੂੰ। ਤੈਂ ਮੇਰੀ ਗੱਲ ਦਾ ਯਕੀਨ ਨਹੀਂ, ਇੱਧਰ ਨੂੰ ਲੰਘ ਚੱਲ।
ਨਹੀਂ ਨਹੀਂ, ਮੈਨੂੰ ਤਾਂ ਪਤਾ ਵੀ ਤੂੰ ਸੇਵਾ ਚੰਗੀ ਕਰਦਾ।
ਨਹੀਂ, ਮੈਨੂੰ ਪਤਾ ਜੀਰੀ।
ਹਾਂ। ਇੱਧਰ ਨੂੰ ਚੱਲਦੇ ਆ।
ਤੇ ਉਹ ਤਾਂ ਕਹਿੰਦਾ ਕਹਿੰਦਾ ਬਈ ਨਾ ਨਾ, ਉਹ ਖਾਣ ਨੂੰ ਲੰਘ ਹੋ ਜਾਂਦਾ।
ਅੱਛਾ।
ਆਪਾਂ ਖਾਲਾ ਮੇਰੀਆਂ ਦੇਖ ਲੈ।
ਖਾਲਾ ਤਾਂ ਚਾਚੇ ਦੀਆਂ ਪਹਿਲਾਂ ਵੀ ਅਸੀਂ ਵੀਡੀਓ 'ਚ ਦਿਖਾਈਆਂ। ਕੰਮ ਕਰਦਾ ਫਿਰ ਰੂਹ ਨਾਲ ਕਰਦਾ, ਆਏ ਨਹੀਂ ਹੈਗਾ। ਲੈ ਦੇਖ ਲੈ, ਸਫਾਈ ਦੇ ਕਿੰਨੀ। ਆਹ ਕਿਹੜੀ ਹੈ ਚਾਚਾ ਬੀਜ? ਬੜੀ ਡੋਡੀ ਪਈ ਇਹਨੂੰ।
ਇਹਨੂੰ ਇਹ ਉਹ ਡੋਡੀ ਤਾਂ ਨਹੀਂ ਹੈਗੀ ਇੰਨੀ।
ਕਿਹੜਾ? ਆਹ ਦੇਖ।
ਉਹ ਚੱਲ ਕੋਈ ਨਹੀਂ, ਇਹ ਤਾਂ ਇਹ ਤਾਂ ਪਨੀਰੀ ਵਾਲੀ ਜਗ੍ਹਾ ਹੈ।
ਆਹ ਮਾੜਾ ਮੋਟਾ ਨਾ ਹੁਣ ਇਹਦੇ ਪਰ। ਹਾਂ, ਛੱਬੀ ਲੱਗਦੀ ਮੈਨੂੰ ਇਹ।
ਪਨੀਰੀ, ਉਹ ਪਨੀਰੀ ਬੀਜੀ ਸੀ, ਫੇਰ ਵੀ ਬਹੁਤ ਵਧੀਆ ਹੋ ਗਈ।
ਹਾਂ, ਵਧੀਆ।
ਬਾਅਦ ਚ ਲਾਈ ਆ ਇਹ।
ਹਾਂ, ਥੋੜਾ ਪੂਲੇ ਦਾ ਛੋਰਾ ਜਿਹਾ ਪੈ ਜਾਂਦਾ ਨਾ।
ਹੂੰ ਹੂੰ। ਜੀਰੀ ਤਾਂ ਯਾਰ ਠੀਕ ਹੈ, ਇਹ ਇੱਧਰ ਹੈ ਕਿਤੇ।
ਇੱਕ ਨੰਬਰ ਆ ਜੀਰੀ ਤਾਂ ਤੇਰੀ।
ਆ ਦੇਖ ਲੈ, ਯਕੀਨ ਨਹੀਂ ਕਰਨਾ।
ਹਾਂ, ਜੀਰੀ ਤਾਂ ਤੇਰੀ ਇੱਕ ਨੰਬਰ ਆ, ਪਰ ਗਿਰ ਗਈ।
ਹੈਂ, ਤੂੰ ਫਲ ਦੇਖਦਾ, ਦੇਖ ਲੈ।
ਹਾਂ। ਖੜ ਜਾ ਚਾਚਾ ਉਰੀ ਉਹ। ਆ ਦੇਖ ਲੈ, ਵਿਛੇ ਗਈ ਸਾਰੀ ਜੀਰੀ। ਨੁਕਸਾਨ ਬਹੁਤ ਕਰਿਆ ਚਾਚਾ, ਹਨਾ? ਕਿਆ ਕਰੇ ਹੁਣ ਬੰਦਾ ਜ਼ਿਮੀਦਾਰ ਵੀ।
ਦੇਖ ਤਾਂ ਹੁਣ ਆਹ ਜੀਰੀ ਮਾੜੀ ਆ।
ਚਾਚਾ, ਜੀਰੀ ਤਾਂ ਤੇਰੀ ਇੱਕ ਨੰਬਰ ਆ, ਇਹ ਤਾਂ ਸਾਰੀ ਮਸ਼ੀਨ ਨੇ ਚੱਕ ਲੈਣੀ, ਟੈਨਸ਼ਨ ਨਾ ਲੈ ਤੂੰ।
ਅੱਛਾ ਅੱਛਾ।
ਹਾਂ, ਇਹ ਤਾਂ ਤੇਰੀ ਸਾਰੀ ਚੱਕ ਦੇਣੀ, ਪਰ ਵਢਾਈ ਆਪਣਾ ਧੁੱਪਾਂ ਮਾ।
ਹੂੰ। ਅੱਛਾ, ਠੀਕ ਹੈ।
ਹਾਂ। ਉਹ ਦੀਪ ਦੇ ਮੁੰਡੇ ਦੇ ਸਾਰੀ ਚੱਕ ਜਿੱਕਣੀ ਗਿਰੀ ਵੀ ਤੀ, ਝਾੜ ਚੰਗਾ।
ਅੱਛਾ
ਹਾਂ, ਤੇਰੀ ਵੀ ਇਹ ਚਾਰ ਸੌ ਅਠਾਹਠ ਝਾੜ ਇਹਦਾ ਚੰਗਾ ਏ।
ਅੱਛਾ, ਚੰਗਾ ਚੰਗਾ।
ਚੱਲ ਠੀਕ ਆ ਚਾਚਾ ਫਿਰ। ਹਾਂ। ਆ ਦੇਖੋ ਜੀ, ਬਾਬੇ ਨੇ ਕਿਹੜਾ ਜੁਗਾੜ ਬਣਾਇਆ ਹੋਇਆ, ਪੌੜੀ ਦੀ ਲੋੜ ਹੀ ਨਹੀਂ। ਆਹ ਦੇਖੋ ਬਾਈ, ਆਰੀ ਨੂੰ ਨਟ ਲਾਏ ਵੇ ਉੱਪਰ ਡੰਡੇ ਨਾਲ ਲਾ ਕੇ।
ਹੂੰ। ਔਖਾ ਤਾਂ ਨਹੀਂ ਲੱਗਦਾ ਬਾਬਾ ਇੱਕਣ ਵੱਢਣਾ ਹੈ?
ਨਾ, ਔਖਾ ਸੌਖਾ ਬਹੁਤ ਆ।
ਇਹ ਸੌਖਾ ਬਹੁਤ ਆ।
ਇਹ ਜਿੰਦੇ ਅਸੀਂ ਪੌੜੀ ਲਿਆਉਂਦੇ ਆ, ਆਲੇ ਦੁਆਲੇ ਬੰਨ੍ਹਦੇ ਆ, ਖਤਰਾ ਹੁੰਦਾ ਗਿਰਨੇ ਦਾ।
ਹਾਂ ਜੀ। ਅੱਛਾ ਜੀ।
ਹੁਣ ਇਹ ਕੋਈ ਨਹੀਂ, ਚਾਰੇ ਪਾਸੇ ਘੁੰਮ ਜੀਦਾ, ਇੱਧਰ ਵੀ ਇੱਧਰ ਵੀ।
ਹਾਂ, ਨਹੀਂ ਇੱਧਰ ਉੱਧਰ ਨਾ ਗਿਰਨੇ ਦਾ।
ਨਹੀਂ ਤਾਂ ਪੌੜੀ ਘੁਮਾਉਣੀ ਪੈਂਦੀ ਆ।
ਹਾਂਜੀ ਹਾਂਜੀ।
ਹਾਂ,
ਇਹ ਤਾਂ ਜੁਗਾੜ ਵਧੀਆ। ਇੱਕ ਦਿਨ ਅਸੀਂ ਛਾਂਗੇ, ਅਸੀਂ ਪੌੜੀ ਨਾਲ ਛਾਂਗੇ ਆ,
ਉਹੀ ਤਾਂ ਗੱਲ ਹੈ ਨਾ,
ਤੇ ਇੱਕ ਬੰਦਾ ਫੜ ਕੇ ਬੈਠਣ ਵਾਲਾ ਹੁੰਦਾ।
ਉਹੀ ਤਾਂ ਗੱਲ ਹੈ। ਹੁਣ ਮੈਨੂੰ ਕੋਈ ਲੋੜ ਨਹੀਂ ਹੈ ਬੰਦਾ ਬੁਲਾਉਣ ਦੀ, ਨਾ ਵੱਢਣ ਦੀ।
ਹਾਂ ਹਾਂ ਹਾਂ।
ਮੈਂ ਇੱਕ ਨੇ ਆ ਸਾਰੀ ਇਹ ਸੱਤ ਅੱਠ ਸੌ ਹੁਣ ਜਿਹੜੇ ਮੈਂ ਛਾਂਗਦਾ ਇੱਕ ਨੇ।
ਬਾਈ ਸੱਤ ਅੱਠ ਸੌ ਬੂਟਾ ਛਾਂਗਦਾ ਬਾਬਾ ਜੀ ਨੇ, ਦੇਖੋ ਲੈ ਇੱਕ ਨਾ ਇਹਦੇ ਨਾਲ ਥਕੇਵਾਂ ਤਾਂ ਨਹੀਂ ਹੁੰਦਾ, ਇੱਕ ਕਰ ਦਿੰਦਾ ਨਹੀਂ ਥੱਕਦੀ ਹੈ?
ਨਾ, ਬਿਲਕੁਲ ਨਹੀਂ। ਨਾ,
ਅੱਛਾ, ਹਾਂ ਜੁਗਾੜ, ਹਾਂ ਜੁਗਾੜ ਵਧੀਆ ਲੱਗਿਆ ਮੈਨੂੰ ਤੁਹਾਡਾ ਇਹ।
ਪੱਥਰਿਆ ਵੀ ਘੱਟ ਜ਼ੋਰ ਲੱਗਦਾ। ਅਜੇ ਤਾਂ ਇਹਦੇ ਮੁੰਡੇ ਨੇ ਘੱਟ ਪਵਾਇਆ ਲੰਬਾ ਦਰਸ਼ਨ ਨੇ।
ਅ- ਅੱਛਾ ਜੀ। ਨਹੀਂ ਆਪ ਕਹਿ ਕੇ ਕਰਾਉਣਾ ਪੈਂਦਾ ਡੰਡਾ?
ਹਾਂ, ਆਪ ਪਾਉਣਾ ਪੈਂਦਾ।
ਅੱਛਾ, ਠੀਕ ਹੈ ਠੀਕ ਹੈ। ਸਿਲੋ ਮਾਸਕੋ ਵੀ ਬਣਦੇ ਮੈਂ ਕਹਿੰਦਾ ਜੀ।
ਹਾਂ, ਮੇਰੇ ਪਿੰਡੇ ਸਿਰ ਮਾਸਕੋ ਹੈ।
ਅੱਛਾ ਅੱਛਾ ਜੀ।
ਉੱਥੇ ਮੁੰਡਾ ਬੰਟੂ ਆ, ਨੰਬਰਦਾਰ ਹੈ
ਹਾਂਜੀ ਹਾਂਜੀ ਹਾਂਜੀ, ਆਹ ਰੋਡ ਪਰੇ ਦੁਕਾਨ ਆ।
ਆ ਰੋਡ ਪਰ।
ਮੈਂ ਵੀ ਲੈ ਕੇ ਆਉਂਗਾ ਫਿਰ ਤੇ।
ਲਈ ਲੰਬਾ ਡੰਡਾ ਰੱਖੀ ਮਾੜਾ ਜਿਹਾ ਇਹ।
ਅੱਛਾ, ਲੰਬਾ ਜੀ।
ਹਾਂ, ਇੱਕ ਆਹ ਰੀ ਨਾ ਪਵਾਈ,
ਲਚਕਦੀ ਹੈ ਇਹ?
ਇਹ ਲੁਸਕਦੀ ਆ ਮਾੜਾ ਹੀ। ਇਹਨੂੰ ਪਵਾਈ ਮੋਟੀ, ਮੋਟੇ ਡੰਡੇ ਦੀ ਛੋਟੀ ਜਿਹੀ ਹੁੰਦੀ ਇੰਨੀ ਕੁ, ਉਹ ਵੀ ਪਵਾ ਲਈ ਫਿਰ।
ਅ- ਅੱਛਾ, ਨਾ ਹੈਗੀ ਉਹ ਤਾਂ ਮੇਰੇ ਕੋਲ, ਉਹ ਪਈ ਆ, ਛੋਟੀ ਜਿਹੀ ਬਿੰਡੀ ਆ ਉਹਨੂੰ।
ਹਾਂ, ਬਸ ਬਸ, ਉਹਨੇ ਬਿੰਡੀ ਵੜ ਦੇਣੀ ਆ।
ਹਾਂ, ਮੈਂ ਗੰਨੇ ਵਾਲੇ ਛਾਂਗਣੇ ਆ।
ਇਹ ਲੜ ਤਿੰਨ ਪਾ ਦੇਣੇ ਆ, ਇਹਨੂੰ ਦੋ ਪਾਏ, ਤਿੰਨ ਪਵਾਈ।
ਹਾਂ, ਦੋ ਸਾਲ ਦੇ ਗੰਨੇ ਮਾ।
ਅੱਛਾ,
ਹਾਂ
ਮੈਂ ਜਿਹੜਾ ਇੱਕ ਅੱਧਾ ਆਇਆ ਆ, ਦੋ ਪੌਣੇ ਦੋ ਲਾਈਨਾਂ ਕਰਤੀਆਂ।
ਹਾਂ, ਉਹੀ ਤਾਂ ਮੈਂ ਦੇਖਦਾ, ਇਹ ਤਾਂ ਮੈਂ ਵਧੀਆ ਜੁਗਾੜ ਆ। ਲੋ ਬਾਈ, ਵੀਰ ਆਇਆ ਆਪਾਂ ਨੂੰ ਮਿਲਣ ਕਰਾਲ ਮਾਜਰੇ ਤੇ।
ਠੀਕ ਹੈ।
ਨਿੰਮੇ ਦਾ ਫੈਨ ਆ ਇਹ ਬਾਈ।
ਹੂੰ, ਬਾਈ ਨੇ ਮੈਨੂੰ ਪਛਾਣ ਲਿਆ ਉੱਥੇ। ਮੈਂ ਬਾਈ ਨੇ ਤਿੰਨ ਚਾਰ ਗੇੜੇ ਮਾਰ ਲਏ, ਮੇਰਾ
ਨਿੰਮੇ ਗੱਲ ਵੀ ਆੜੀ ਆ ਭਰਾ।
ਨਿੰਮੇ ਨਾਲ ਵੀ ਆੜੀ ਆ।
ਫੋਨ ਬੰਦ ਤਾ।
ਹਾਂ,
ਨਿੰਮੇ ਦਾ ਬਾਈ ਪੁਰਾਣਾ ਫੈਨ ਆ, ਸਾਡਾ ਨਵਾਂ ਬਣਿਆ।
ਹਾਂ, ਨਹੀਂ ਬਾਈ ਦਾ ਪਤਾ ਪਛਾਣ ਲਿਆ ਨਾ ਬਾਈ।
ਤੁਹਾਡਾ ਨਵੇਂ ਬਣ ਗਏ, ਤੁਹਾਡੇ ਨਵੇਂ ਬਣ ਗਏ ਭਾਈ।
ਨ- ਬਾਈ ਨੱਠਿਆ ਬਹੁਤ ਹੈ।
ਹਾਂ।
ਹਾਂ ਮੈਂ
ਮੇਰਾ ਫੋਨ ਹੋ ਗਿਆ ਬੰਦ ਤੇ ਬੰਦ ਹੋਣੇ ਕਰਕੇ ਬਾਈ ਨੇ ਮੇਰੇ ਨਾਲ ਸ਼ੁਕਰ ਪਾਣੀ ਪਿਲਾਉਂਦਾ ਤਾਂ ਬਾਈ ਨੇ
ਅੱਛਾ
ਹੂੰ
ਪਰਨਾ ਦੇਖ ਲਿਆ।
ਬਾਈ, ਹੁਣ ਤਾਂ ਜਿਹੜੇ ਮਿਲਣ ਆਉਂਦੇ ਨਾ, ਕਹਿੰਦੇ ਵੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਲੋਕੇਸ਼ਨ, ਵੇ ਤਾਂ ਦੇਖ ਕੇ ਆ ਜਾਂਦੇ ਆ।
ਹਾਂ, ਨਾ ਨਾ ਐਂ ਪਤਾ ਲੱਗ ਜਾਂਦਾ, ਐਂ ਦੇਖ ਕੇ ਵੀ ਮੋਟਰਾਂ ਮੋਟਰਾਂ ਦਾ ਪਤਾ ਲੱਗ ਜਾਂਦਾ ਫਿਰ ਲੱਗਦਾ।
ਹੋਰ
ਹਾਂ।
ਮੈਂ ਨਿੰਮੇ ਦਾ ਪਰਨਾ ਬੰਨਿਆ ਵਾ ਦੇਖ ਲਿਆ ਵੀ ਚੱਲ,
ਮੈਂ ਤਾਂ ਹੀ ਪਰਨਾ ਬੰਨ ਕੇ ਰੱਖਦਾ, ਲੋਕ
ਅੱਛਾ ਅੱਛਾ।
ਮੈਂ ਕਿਹਾ ਵੀ ਚੱਲ।
ਕਹੀ ਜਾਂਦੇ ਬਾਈ ਇੱਕੋ ਸੂਟ ਪਾਈ ਜਾਂਦਾ।
ਇੱਕੋ ਨਹੀਂ ਯਾਰ, ਅਸੀਂ ਕੰਮ ਕਾਰ ਵਾਲੇ ਆ
ਉਹੀ ਤਾਂ ਗੱਲ ਹੈ,
ਹਾਂ,
ਹੁਣ।
ਹੁਣ ਕਰ ਕਿੰਨੇ ਕੁ ਯਾਰ ਪਾਈ ਜਾਈਏ ਕੱਪੜੇ ਬਾਈ, ਹੋਰ ਵੀ ਨਹੀਂ ਬਦਲ ਵੀ ਨਹੀਂ ਹੁੰਦੇ ਹੈਗੇ।
ਹਾਂ, ਨਹੀਂ ਨਹੀਂ, ਉਹ ਤਾਂ ਚੱਲ ਠੀਕ ਆ। ਹੁਣ ਜੇ ਅਸੀਂ ਕੰਮ ਕਾਰ ਕਰਨਾ ਨਾ, ਫੇਰ ਆ ਆਹੀ ਪਾਉਣੇ ਪੈਣੇ ਸਾਨੂੰ।
ਹਾਂ,
ਕੰਮ ਕਾਰ ਮੈਂ ਵਰਦੀ ਹੁਣ ਚੇਂਜ ਹੋਈ ਜਾਂਦੀ ਹੈ ਤਾਂ।
ਉਹੀ ਤਾਂ ਗੱਲ, ਕਿਆ ਕਰੀਏ ਬਾਈ, ਹੁਣ ਕੰਮ ਕਾਰ ਵੀ ਦੇਖਣੇ ਆ।
ਹਾਂ, ਤੇ ਨਵਿਆਂ ਨਾਲ ਕਿੱਥੇ
ਸਹੀ ਗੱਲ ਹੈ, ਇਹ ਵੀ ਜ਼ਰੂਰੀ ਹੈ।
ਹਾਂ,
ਹੁੰਦਾ ਕੰਮ ਕਾਰ।
ਹਾਂਜੀ ਹਾਂ।
ਹੁਣ ਜੇ ਅਸੀਂ ਨਵੇਂ ਪਾ ਕੇ
ਹੁਣ ਮੈਂ ਕੱਲ੍ਹ ਕੱਖ ਵੱਢਣ ਲੰਘ ਗਿਆ।
ਹਾਂਜੀ ਹਾਂਜੀ।
ਬਾਈ, ਇੱਕ ਹੋਰ ਵੀ ਗੱਲ ਹੈ, ਜੇ ਨਵੇਂ ਪਾ ਕੇ ਫੇਰ ਕਹਿੰਦੇ ਇਹ ਤਾਂ ਕੰਮੇ ਨਹੀਂ ਕਰਦੇ, ਦਿਖਾਵਾ ਕਰਦੇ ਆ। ਫਿਰ ਆਹ
ਨਾ ਨਾ ਯਾਰ।
ਹਾਂਜੀ ਕੰਮ ਹਾਂ,
ਚੱਕਰ ਆ ਵੀ ਕੱਪੜੇ ਤਾਂ ਨਵੇਂ ਪਾਈ ਫਿਰਦੇ, ਕੰਮ ਕਿਆ ਕਰ ਲੂੰਗੇ? ਹੁਣ ਅਸੀਂ ਕੰਮ ਕਰਦੇ ਆ ਬਾਈ, ਉਹ ਦਿਖਾਉਣਾ ਹੀ ਆ ਅਸੀਂ।
ਯਾਰ ਜ਼ਿਮੀਂਦਾਰ ਦੇ ਇੱਦਾਂ ਹੀ ਹੁੰਦੇ ਆ।
ਉਹੀ
ਹਾਂ,
ਉਹੀ ਚੱਕਰ ਹੈ ਜੀ ਗੱਲ।
ਹਾਂ, ਜ਼ਿਮੀਂਦਾਰ ਨਾ ਕਿੱਤਾ ਹੀ ਇੱਦਾਂ ਦਾ ਇਹ।
ਉਹੀ ਤਾਂ ਗੱਲ ਆ।
ਹੁਣ ਤੂੰ ਨਵੇਂ ਕੱਪੜੇ ਪਾ ਕੇ ਥੋੜ੍ਹੀ ਗੋਡੀ ਕਰ ਲੂੰਗਾ ਜਾਂ ਜੀਰੀ 'ਚ ਘੁੰਮ ਜੂੰਗਾ?
ਹਾਂ, ਮੈਂ ਕਿੱਥੇ ਗੱਲ ਕੱਖ ਵੀ ਨਹੀਂ ਵੱਢ ਸਕਦਾ ਮੈਂ ਤਾਂ ਨਵੇਂ ਕੱਪੜੇ ਪਾ ਕੇ।
ਕੱਖ ਵੀ ਨਹੀਂ ਵੱਢ ਸਕਦਾ। ਹਾਂ, ਹੋਰ ਬਾਈ, ਕਿੱਦਾਂ ਫਸਲਬਾੜੀ?
ਸਹੀ ਗੱਲ ਹੈ ਜੀ। ਬਸ ਵਧੀਆ ਵਧੀਆ ਵੀਰ ਜੀ,
ਠੀਕ ਹੈ।
ਬਾਈ ਨੇ ਤਾਂ ਜੀਰੀ ਵਢਾਤੀ।
ਐਨ ਚੱਲਦਾ ਕੰਮ।
ਕਿਹੜੀ ਲਾਏ ਤਾਂ ਬੀਜ?
ਜੀਰੀ ਵਢਾਈ ਜੀਰੀ ਵਢਾਈ ਪਈ ਹੈ ਹਾਲ ਬਾਈ।
ਅੱਛਾ।
ਮੰਡੀਆਂ 'ਚ ਤੈਨੂੰ ਪਤਾ ਹੀ ਹਾਲ ਗਾਹ ਪਿਆ ਵਾ।
ਹਾਂ।
ਮੰਡੀਆਂ 'ਚ ਤਾਂ ਕੱਲ੍ਹ ਮੈਂ ਗੋਲੂ ਬਾਈ ਕੋਲ ਜਾ ਗਿਆ ਤਾ, ਪ੍ਰਧਾਨ ਕੋਲ।
ਹੂੰ।
ਮੈਨੂੰ ਕਹਿੰਦਾ ਆ ਜਾ, ਹਾਲ ਚਾਲ ਤਾਂ ਪੁੱਛ ਜਾ, ਨਾਲੇ ਥੋੜ੍ਹੀ ਵੀਡੀਓ ਬਣਾਈ ਉਹਦੀ।
ਹੂੰ।
ਬੁਰਾ ਹਾਲ ਹੈ, ਚੱਕੇ ਨਹੀਂ ਰਹੀ ਗੌਰਮੈਂਟ।
ਤਿੰਨ ਟਰਾਲੇ ਭਰ ਕੇ ਖੜਾਏ ਬਾਈ।
ਹਾਂ।
ਕਿਆ ਕਰੀਏ, ਟਰਾਲੀਆਂ ਦਾ ਵੀ ਹੁਣ ਔਖਾ ਹੋਇਆ ਪਿਆ।
ਹੁਣ ਤੁਸੀਂ ਉਹਦੇ ਬਾਅਦ ਆਲੂ ਲਾਉਣੇ ਫਿਰ?
ਨਹੀਂ, ਆਲੂ ਨਹੀਂ ਸੀ ਲਾਉਣੇ।
ਅੱਛਾ।
ਲਾਉਣੀ ਤਾਂ ਹੁਣ ਫਿਰ ਅਗੇਤੀ ਤੀ ਜੀਰੀ ਬਹੁਤ ਯਾਰ।
ਹਾਂ, ਗੇਤੀ ਜੀਰੀ ਦੀ
ਹਾਂ,
ਜੀਰੀ ਤਾਂ ਪੱਚੀ ਅਠਾਈ ਤਰੀਕ ਨੂੰ ਵੱਢ ਹੁੰਦੀ ਸੀ, ਮੀਂਹ ਕਰਕੇ ਰੁਕ ਗਿਆ ਕੰਮ।
ਵੱਢ ਹੁੰਦੀ ਸੀ। ਹੁਣ ਉਹਨਾਂ ਵਜਨ ਟੁੱਟ ਰਿਹਾ।
ਦਸ ਮੋਚਰ ਆ ਸਾਰੇ।
ਦਸ ਮੋਚਰ ਸੋਲਾਂ ਕਹਿ ਰਹੀ ਹੈ ਸਰਕਾਰ।
ਮੋਚਰ ਤਾਂ ਹੈ ਹੀ ਨਹੀਂ ਨਾ।
ਤੇ ਉਹੀ ਉਹੀ ਮਾੜੇ ਚਾਰ ਪੈਸੇ ਆਪਾਂ ਨੂੰ।
ਕਿਆ ਕਰੀਏ ਹੁਣ, ਦੇਖਦੇ ਹਾਂ ਅੱਜ, ਬਾਕੀ ਪੰਜ ਤਰੀਕ ਨੂੰ ਪਤਾ ਲੱਗ ਜੂਗਾ ਅੱਜ ਕੁਛ ਜੇ ਖੁੱਲ
ਉਹੀ ਤਾਂ ਗੱਲ ਆ।
ਨਹੀਂ, ਮੈਂ ਤਾਂ ਐਂ ਕਹਿੰਦਾ ਵੀ ਜਦ ਤੁਸੀਂ ਹਰੀ ਝੰਡੀ ਦਿੱਤੀ ਆ ਵੀ ਪਹਿਲੀ ਤਰੀਕ ਨੂੰ ਭਰਾਈ ਕਰੂੰਗੇ, ਵੀ ਮੌਚਰ ਲੈਣਾ ਸੋਲਾਂ,
ਗਿਆ। ਹਾਂਜੀ
ਹੂੰ।
ਹਾਂ,
ਉਹਦੇ ਨਾਲ ਲੱਗਦੇ ਤੁਸੀਂ ਉਹਨਾਂ ਦਾ ਆੜ੍ਹਤੀ ਦਾ ਵੀ ਹੱਲ ਕਰੋ।
ਉਹੀ
ਹੈਂ, ਮੈਨੂੰ
ਉਹੀ ਤਾਂ ਗੱਲ ਆ।
ਚੱਕਰ ਹੈ ਜੀ।
ਬਾਈ ਲੱਗਦਾ ਪਤਾ ਕੀ ਗੱਲ ਆ ਵੀ ਪ੍ਰਾਈਵੇਟ ਨੇ ਕਾਮਯਾਬ ਹੋ ਜਾਣਾ।
ਹਾਂ,
ਹੂੰ।
ਸਹੀ ਗੱਲ ਹੈ ਜੀ।
ਹੈਂ, ਹੁਣ ਪ੍ਰਾਈ ਸੈਲੋਆਂ 'ਚ ਜਾਣੀ ਪ੍ਰਾਈਵੇਟ 'ਚ, ਉਹਨਾਂ ਨੇ ਸੌ ਦੋ ਸੌ ਵੱਧਾ ਦੇਣਾ। ਆਪਣਾ ਜ਼ਿਮੀਂਦਾਰਾਂ ਨੇ ਮੰਡੀਕਰਨ ਬਹੁਤ ਟੁੱਟ ਜਾਣਾ, ਟੁੱਟਣਾ ਇੱਕ ਨਹੀਂ ਟੁੱਟਣਾ।
ਹਾਂ, ਟੁੱਟਣਾ ਹੀ ਆ।
ਨਾਲੇ ਉਹਦੇ ਕਰਕੇ ਹੁਣ ਜਦ ਹੁਣ ਵਢਾਈ ਵੀ ਰੁਕੀ ਵੀ ਆ, ਟਰਾਲੀਆਂ ਸਭ ਹੋ ਗਈਆਂ, ਭਰ ਗਈਆਂ, ਗਾਹਾਂ ਨਾ ਵੱਢਣੇ ਜੋਗੀਆਂ,
ਉਹੀ ਤਾਂ ਚੱਕਰ ਆ ਨਾ।
ਹੋਰ
ਮਸ਼ੀਨਾਂ ਵਾਲੇ ਵੀ ਵਿਹਲੇ ਖੜੇ ਆ।
ਹਾਂ, ਨਾ ਵੱਢਣ ਜੋਗੇ, ਉਹੀ ਤਾਂ ਹੈ।
ਹੁਣ ਆਹ ਪੱਟੀ ਪਈ ਆ ਦੇ ਲੈ।
ਮਸ਼ੀਨਾਂ ਦੀ ਵਢਾਈ ਰੁਕੀ ਤੇ ਕਰਕੇ।
ਆ ਦੇ ਬਾਈ, ਕਿਆ ਕਸਰ ਇਹਦੇ ਮਾ।
ਹੂੰ।
ਅਸੀਂ ਅਸੀਂ ਵੀ ਹੁਣ ਮਾ ਵੀ ਖੜੀ ਤਾਂ ਕੁਛ ਨਹੀਂ ਬਚਲਦਾ, ਅਨਾਜ ਘਰਾਂ 'ਚ ਰੱਖ ਹੁੰਦਾ।
ਹੁਣ ਇਹਦੇ ਕੋਈ ਕਸਰ ਨਹੀਂ।
ਸਹੀ ਗੱਲ ਹੈ ਵੀਰੇ, ਕੁਛ ਨਹੀਂ ਵਿਗੜਦਾ ਖੜੀ ਦਾ ਜੀ।
ਹਾਂ ਆਹ ਦੇਖੋ, ਤਾਂ ਹੀ ਨਹੀਂ ਵਢਾਈ ਆਪਾਂ ਨੇ ਕੱਲ।
ਦੋ ਚਾਰ ਦਿਨ।
ਕਿਰਪੈਨ ਤਾਂ ਆਈ ਵੀ ਤੀ, ਮੈਂ ਕਿਹਾ ਇਹਨੇ ਵਢਾਉਣੀ ਨਹੀਂ ਹੈਗੀ, ਮਾਸ ਨੇ ਵਢਾਈ ਵੀ ਆ ਤੇ ਉਹ ਤਾਂ ਸੁੱਕੀ ਆ।
ਹੂੰ। ਸਹੀ ਗੱਲ ਹੈ।
ਉਹ ਜਿਹੜੀ ਇਹਨੇ ਪਹਿਲਾਂ ਵਢਾਈ ਆ, ਨਰਮ ਵਢਾ ਲਈ, ਉਹਦੇ ਵਿੱਚ ਤੂਈਆਂ ਨਿਕਲਣ ਲੱਗ ਗਈਆਂ ਤੀਆਂ।
ਨਾ ਫਿਰ ਨਰਮ ਵਢਾ ਕੇ ਤਾਂ ਫੁੱਲ ਨਹੀਂ
ਉਹੀ ਤਾਂ ਗੱਲ ਆ
ਨਰਮ, ਹਾਂ।
ਬਾਈ, ਕਿਆ ਫਾਇਦਾ ਫਿਰ ਉਹਦਾ।
ਬਾਈ। ਕਾਲੇ ਇੱਕ ਵਾਰੀ ਜਸਵੀਰ ਬਾਈ ਦੇ ਹੋ ਗਈ, ਕਾਲੀ ਹੋ ਗਈ ਕਾਲੀ, ਟਰਾਲੀ 'ਚ ਪਈ ਉਹ, ਬਹੁਤ ਔਖੀ ਵੇਚ ਕੇ ਆਇਆ, ਉਹ ਵੀ ਮੈਂ
ਹੂੰ। ਹੂੰ।
ਬਾਈ ਕੁਆਲ
ਗਿਆ ਤਾਂ।
ਉਹ ਵੀ ਸਹੀ ਵਢਾਵੇ ਫੇਰ ਫਾਇਦਾ।
ਹਾਂ,
ਇਹਦੀ ਨਾ ਕੁਆਲਿਟੀ ਖਤਮ ਹੋ ਜਾਂਦੀ ਆ ਫਿਰ
ਸਹੀ ਗੱਲ ਹੈ।
ਜਿਹੜਾ ਹਰਾ ਦਾਣਾ ਨਾ, ਉਹ ਦੂਸਰੀ ਨੂੰ ਵੀ ਲੈ ਡੁੱਬਦਾ ਬਾਈ।
ਦੋ ਤਿੰਨ। ਹੂੰ, ਉਹ ਤਾਂ ਹੈ ਉਹ ਆ।
ਮੈਂ ਆਪ ਦੇਖਿਆ, ਹਰੀ ਵਢਾਤੀ ਜਸਵੀਰ ਬਾਈ ਦੇ ਵੱਡੀ ਉਧਰ, ਆਪ ਵੇਚ ਕੇ
ਹਾਂ ਹਾਂ,
ਹੂੰ।
ਆਇਆ, ਮੈਨੂੰ ਪਤਾ ਕਿੱਕਣਾ ਵੇਚੀ ਆ।
ਤੂੰ ਦੇਖੀ ਢੇਰੀ ਲੱਗੇ ਦਿਖਦੀ ਹੁੰਦੀ ਆ।
ਕਾਲਾ ਹੀ ਕਾਲਾ ਹੋਇਆ ਪਤਾ, ਦਾਣਾ ਸਾਰੇ ਕਾਲਾ, ਪਟਾਸ ਹੀ ਪਟਾਸ ਦਿਖਦੀ ਤੀ।
ਸਹੀ ਗੱਲ ਹੈ ਜੀ।
ਆੜ ਤੇ ਵੀ ਨੱਕ ਵੱਲ ਮਾਰਦੇ ਆ।
ਹੋਰ
ਜਿਗਣਾ ਹੁਣ ਡੰਗਰਾਂ ਨੂੰ ਪ- ਪਾਈ ਉਹ ਇੱਕੋ ਚੀਜ਼ ਪਾਈ ਜਾਣੀ,
ਹਾਂ,
ਬਹੁਤ ਔਖਾ।
ਉਹ ਨੱਕ ਵੱਲ ਮਾਰਦੇ, ਉਹੀ ਕੰਮ ਆ।
ਜੇ ਹੁਣ ਇੱਕੋ ਦਾਲ ਖਾਈ ਜਾਣੀ ਤਾਂ ਬ- ਕਹਿੰਦੇ ਬੈ ਤਾਂ ਹੋਣੀ ਓ ਆ।
ਹੋਣੀ ਆ, ਹੋਣੀ ਆ, ਸਹੀ ਗੱਲ ਆ।
ਹੂੰ।
ਹੂੰ।
ਬਾਕੀ ਦੇਖਦੇ ਹਾਂ ਜੇ ਹੁਣ ਖੁੱਲ੍ਹਦਾ ਕੰਮ, ਅੱਜ ਖੁੱਲ੍ਹ ਜਵੇ, ਕੱਲ੍ਹ ਨੂੰ ਖੁੱਲ੍ਹ ਜਵੇ, ਖੁੱਲੂਗੀ ਤਾਂ ਸਹੀ ਹੁਣ।
ਅਸੀਂ ਤਾਂ ਬਾਈ ਐਨ ਪੂਰੀ
ਅਸੀਂ ਤਾਂ ਕਹਿੰਦੇ ਵੀ ਖੁੱਲ੍ਹ ਜਾਵੇ।
ਹਾਂ ਜੀ ਹਾਂ।
ਅਸੀਂ ਤਾਂ ਹਾਲੇ ਪੱਕੇ ਤੇ ਵਢਾਉਣੀ ਆ, ਜਦ ਤੱਕ ਐਨ ਮੰਡੀ ਨਹੀਂ ਖੁੱਲਦੀ।
ਦੇਖੋ, ਇੰਨਾ ਅਨਾਜ ਕਿੱਥੇ ਰੱਖੋ, ਖੋਲ੍ਹਣੀ ਤਾਂ ਪੈਣੀ ਇਹਨਾਂ ਨੂੰ।
ਹੂੰ।
ਹੈਂ, ਪਤਾ ਨਹੀਂ ਹੁਣ ਸੈਂਟਰ ਟੁੱਚਰ ਆ ਰਿਹਾ, ਪਤਾ ਨਹੀਂ ਆਪ ਕਰ ਰਹੇ ਆ, ਸਮਝ ਨਹੀਂ ਆਉਂਦੀ ਵੀ ਜ਼ਿਮੀਂਦਾਰ ਹੈਰਾਨ ਹੋ ਰਿਹਾ। ਸੱਤ ਸੱਤ ਦਿਨ ਦੀਆਂ ਢੇਰੀਆਂ ਨਾ ਮੰਡੀ ਦੇ।
ਬਹੁਤ ਔਖਾ
ਲੋਕਾਂ ਨਾਲ ਗਾਹਾਂ ਨੂੰ ਜੀਰੀ ਲਾਉਣੀ ਬੰਦੇ ਕਰ ਦੇਣੀ ਵੀ ਆ ਤਾਂ ਮੰਡੀਆਂ ਤੇ ਚੱਕਦੀਆਂ ਨਹੀਂ।
ਨਿੰਮੇ, ਇੱਕ ਬੰਦੇ ਨੂੰ ਅੱਠ ਦਿਨ ਹੋ ਗਏ ਢੇਰੀ ਦੇ ਉੱਥੇ ਹੀ ਮੰਜਾ ਡਾਹਿਆ ਪਿਆ,
ਸਹੀ ਗੱਲ ਹੈ ਜੀ।
ਫੇਰ
ਨਾ ਜਾ ਸਕਦਾ, ਚੋਰੀ ਬਹੁਤ ਆ।
ਉਹ ਨੁਕਸਾਨ ਹੁੰਦੇ ਜੇ ਮੀਂਹ ਪੈਂਦੇ ਆ ਤਾਂ ਬ- ਬ- ਉੱਥੇ ਜੀਰੀ ਮਸੋਂ ਵੱਢੀ ਆ ਬਾਈ, ਮਸੋਂ ਵੱਢੀ ਗਲਦੀ ਤੀ,
ਉਹੀ ਤਾਂ ਚੱਕਰ ਆ। ਗੱਲ ਦੀ ਤੀ।
ਸਹੀ ਗੱਲ ਹੈ, ਜੰਮਣ ਲੱਗ ਜਾਣਾ।
ਜੰਮਣ ਲੱਗ ਜਾਣਾ।
ਹੂੰ।
ਜੇ ਗਿਰੀਆਂ ਪਈਆਂ, ਜੇ ਨਾ ਚੱਕੀਆਂ ਫਿਰ ਜੰਮਣ ਲੱਗ ਜਾਣਾ।
ਕਿਆ ਫਾਇਦਾ ਇਹ ਤੇ ਵੈਸੇ ਗਾਹਾਂ ਨੂੰ ਬੰਦ ਕਰੋ ਜੀਰੀਆਂ ਲਾਉਣੀਆਂ।
ਹਾਂ, ਨਿੰਮੇ ਫਿਰ ਕਾ- ਤੂੰ
ਸਹੀ ਗੱਲ ਆ, ਆਪਾਂ ਫਸਲਾਂ ਕਰਦੇ ਹਾਂ।
ਹੋਰ ਹੋਰ ਫਸਲਾਂ ਬਥੇਰੀਆਂ।
ਜਿਹੜੀ ਉਹ ਯਾਰ ਐਮ ਐਸ ਪੀ ਦਿੰਦੇ, ਸਮਝ ਨਹੀਂ ਆਉਂਦੇ, ਖਰਚਾ ਨਹੀਂ ਪੂਰਾ ਹੁੰਦਾ।
ਉਹੀ ਤਾਂ ਗੱਲ ਆ।
ਐਮ ਐਸ ਪੀ ਪਰ
ਉਹੀ ਆ
ਚੁੱਪ ਆ, ਚੁੱਪ ਆ ਗੌਰਮੈਂਟ।
ਤਾਂ ਹੀ ਤਾਂ ਹੀ ਗਵਰਨਮੈਂਟ
ਬਾਈ, ਅਸੀਂ ਤਾਂ ਗਾਹਾਂ ਨੂੰ ਲਾਉਣੀ ਬੰਦ ਕਰ ਦੇਣੀ ਬਸ।
ਹੂੰ ਆਪਣੇ ਜੋਗੀ ਲਾਉਣੀ ਆ।
ਹਾਂ, ਆਪਣੇ ਜੋਗੇ ਖਾਣੇ ਜੋਗੀ ਲਾਉਣੀ ਆ।
ਨਾਲੇ ਜੀਰੀ ਤਿਆਰ ਹੈ, ਹੋਰ ਸਟੇਟਾਂ 'ਮਾ ਜਾਂਦੀ ਆ, ਆਪਣਾ ਪੰਜਾਬ ਕਿੰਨੀ ਖਾਂਦਾ
ਇਹਦੇ ਨਾਲ ਤਾਂ ਡੰਗਰ, ਮੈਂ ਤਾਂ ਕਹਿੰਦਾ ਮੈਂ
ਸਹੀ ਗੱਲ ਹੈ।
ਹੈ।
ਮੇਰੇ ਕੰਮ ਮੈਸਾਂ ਰੱਖਣੀਆਂ ਫਾਲਤੂ, ਕੱਖ ਕੰਡਾ ਬੀਜ ਦੇਣਾ।
ਹਾਂ ਠੀਕ ਆ,
ਨਾ ਵਧੀਆ ਵਧੀਆ
ਹੋਰ ਮੱਕੀ ਬੀਜ ਲੈਣੀ, ਖਾਣੇ
ਵਧੀਆ ਵਧੀਆ।
ਵਧੀਆ ਗੱਲ ਹੈ।
ਜੋਗੀ ਮੱਕੀ ਹੋਏਗਾ ਨਹੀਂ।
ਨਹੀਂ ਮਾਸੜ ਵੀ ਲਿਆਇਆ ਸਪਰੇਅ ਅੱਜ ਕਰਨ ਲੱਗਿਆ ਬਾਸਮਤੀ ਪਰ, ਤੁਹਾਨੂੰ ਦਿਖਾਉਂਦੇ ਆ।
ਇਹ ਵਦਾ ਪੰਪ।
ਲੈ ਮਾਸੜ ਐਨ ਨੇੜੇ ਆ ਗਿਆ ਹੁਣ।
ਮਾਸੜ ਨੂੰ ਕਰਦੇ ਜੂਮ ਐਨ।
ਹਾਂ,
ਮਾਸੜ ਕੈਮ ਆ?
ਮੈਂ ਕਿਹਾ ਹੱਥ ਉੱਤੇ ਲਾ ਦੇ।
ਬਾਈ ਤੈਨੂੰ ਇੰਨੀ ਦੂਰ ਤੋਂ ਮਿਲਣ ਆਏ ਆ ਹੈਂ?
ਇਹ ਵੀ ਰੋਪੜ ਤੇ ਆਇਆ, ਰੋਪੜ ਘੁੰਮ ਕੇ ਆਇਆ ਮਾਸੜ, ਦਵਾਈ ਲੈ ਕੇ ਆਏ।
ਹਾਂ ਆ ਇਹਨਾਂ ਮਨਸੂਰ ਦੇ ਲੈ ਕੇ ਆਇਆ।
ਪੱਕੀਆਂ ਜੀ ਦੀ ਮਾਸੜ ਪੱਕੀ ਜੀ ਦੀ ਪਰੇ ਕਰੀ ਜਾਂਦਾ ਹਾਲ।
ਅੱਛਾ,
ਨਹੀਂ ਅਹ,
ਹਾਂ
ਮੈਂ ਕਹਿੰਦਾ ਤੂੰ ਇਹ ਤਿੰਨਾਂ ਨੇ ਵਰਦੀ ਇੱਕੋ ਪਾਈ ਹੋਈ ਸੀ।
ਨਹੀਂ ਨਹੀਂ
ਨਹੀਂ ਕਿ ਮੈਂ ਦੇਖ ਕੇ ਜਾਂਦੇ।
ਮਾਸੜ ਨੇ ਚਿੱਟਾ ਪਾਇਆ ਤਾਂ ਕੁੜਤਾ ਪਜਾਮਾ। ਲਓ ਜੀ ਮਲਕੀਤ ਬਾਈ ਵੀ ਆ ਗਿਆ।
ਠੀਕ ਹੈ, ਐਨ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਵਧੀਆ।
ਕਹਿੰਦਾ ਕਿ
ਹਾਂ ਸਮਝ ਗਿਆ ਮੈਂ, ਗੁਰਦੁਆਰੇ ਕੋਲ ਬੱਸ ਚਲੀ ਆਉਂਦਾ ਤੂੰ ਮੇਰਾ।
ਹਾਂ ਹਾਂ, ਚਲੋ ਬਾਬੇ ਰੇੜੇ ਦੇ ਕੋਲ।
ਹਾਂ
ਠੀਕ ਠੀਕ ਹੈ, ਹਾਂ ਬਾਬੇ
ਦੇਖ ਲੈ ਹੈ ਪਛਾਣ ਲਿਆ।
ਮਲ ਮਲਕੀਤ ਬਾਈ ਦੇ ਨਾਨਕਿਆਂ ਤੇ ਹੋ।
ਦੇ ਕੋਲ ਪਿੱਛੇ ਦਾ। ਹਾਂ ਮੈਂ ਠੀਕ ਠੀਕ ਹੈ। ਕਿੰਨਾ ਚਿਰ ਦੇ ਮੇਰਾ?
ਮੈਂ ਲੰਬੜਾਂ ਚ ਇੱਧਰ ਵੀਰੇ ਨਾਲ
ਅੱਛਾ, ਲੰਬੜਾਂ ਚ ਦੇ ਆ, ਠੀਕ ਹੈ।
ਹਾਂ ਬਾਈ
ਇਹਦਾ ਕਹਿੰਦਾ ਮੈਂ ਰਾਣੇ ਨੂੰ ਵੀ ਕਿਹਾ ਵੀ ਆ ਚੱਲੀਏ, ਕਹਿੰਦਾ ਰਾਣੇ ਕੋਲ ਟਾਈਮ ਹੀ ਨਹੀਂ।
ਮੈਂ ਰਾਣੇ ਨੂੰ ਕਹਿੰਦਾ ਰਾਣੇ
ਉਹ ਹਲੇ ਕਿੱਥੇ ਆਉਂਦੇ?
ਬਾਈ ਇੱਕ
ਅਸੀਂ ਸੱਤੇ ਕਿਹੜਾ ਜਾਂਦੇ, ਸੱਤੇ ਵੀ ਨਹੀਂ ਆਉਂਦਾ।
ਟਾਈਮ ਹੀ ਨਹੀਂ, ਟਾਈਮ ਹੀ ਨਹੀਂ ਮਿਲਦਾ।
ਇੱਕ ਹੋਰ ਆ ਬਾਈ, ਅਮ, ਕਰਾਲ ਮਾਜਰੇ ਦੇ ਜਿੱਥੇ ਮੈਂ ਜਾਂਦਾ ਨਾ, ਮੂਹਰੇ ਡਿਊਟੀ ਉਹਦੀ। ਕਹਿੰਦਾ ਮਲਕੀਤ ਨਾਲ ਅਸੀਂ ਖੇਲੇ ਪਏ ਆ, ਕਹਿੰਦਾ ਮਲਕੀਤ ਤਾਂ ਸਾਡੇ ਨਾਲ ਖੇਲਿਆ ਹੋਇਆ।
ਮੇਰੇ ਪਿੰਡ ਨਾਨਕੇ ਰਹਿੰਦਾ ਹੋਣਾ ਚੱਲ।
ਹਾਂ ਜਾਂ ਤਾਂ ਛੋਟੇ ਛੋਟੇ, ਹੁਣ ਤਾਂ ਕੰਮ
ਜਾਈ ਆਈ ਦਾ ਤਾਂ ਛੋਟੇ ਛੋਟਿਆਂ ਦਾ ਤਾਂ
ਇਹ ਤਾਂ ਜਦ ਤਾਂ ਜਾਣਾ ਆਉਣਾ ਜ਼ਿਆਦਾ ਹੁੰਦਾ ਤਾ।
ਕਰ ਰਹੇ ਹੋ ਗਏ। ਹੂੰ
ਹੋਰ ਕਾ ਉੱਥੇ ਤੇ ਬੱਸ ਉਤਰ ਕੇ
ਉਹ ਟਾਈਮਾਂ 'ਚ ਹੁੰਦਾ ਤਾ ਪਹਿਲਿਆਂ ਦਾ।
ਹਾਂ।
ਯਾਦ ਜਾਂਦੇ ਤੇ ਅਸੀਂ ਰੇਲ ਗੱਡੀ ਸਾਲੀ ਬੱਗ ਛਿੱਕ ਵਾਲੀ ਚ।
ਪਹਿਲਾਂ ਤਾਂ ਐਂ ਹੁੰਦਾ ਤਾ ਹਫਤਾ ਇਹ ਇਹ
ਅੱਛਾ।
ਹਾਂ
ਚਲੇ ਗਏ, ਹਫਤਾ ਦੂਏ ਪਾਸੇ ਚੱਲ ਜਾਂਦਾ ਤਾ ਇਕੱਲਾ।
ਹਾਂ,
ਹਾਂ,
ਹਾਂ
ਜਦ ਬੱਸ ਬੁੱਸ ਟੈਂਪੂ ਨਹੀਂ ਤੇ ਹੈਗੇ, ਇਹ ਤਾਂ ਸਿੰਘ ਤੇ ਤੁਰ ਕੇ ਜਾਂਦੇ ਤੇ।
ਅੱਛਾ ਜੀ।
ਜਾਂ ਹੁੰਦਾ ਚਟੌਲੀ ਵਾਲਾ ਰੇਸਣ, ਉੱਥੇ ਤੇ ਰੇਲ ਗੱਡੀ ਮੈਂ ਉਤਰ ਕੇ ਆਉਂਦੇ ਤੇ ਤੁਰ ਕੇ ਫਿਰ ਨਾਲ ਨਾਲ।
ਹਾਂ, ਚ ਚਟੌਲੀ ਵਾਲ
ਚਟੋਲੀ ਵੀ ਹੈਗਾ ਸਟੇਸ਼ਨ?
ਹਾਂ, ਚੱਲਦਾ ਤਾ ਜਦ
ਸਟੇਸ਼ਨ ਚੱਲਦਾ ਤਾ।
ਹੁਣ ਤਾਂ ਨਹੀਂ ਚੱਲਦਾ।
ਨਾ ਉਹ ਤਾਂ ਕੱਦਾ ਖਰਾ
ਉਹ ਕੱਦਾ
ਹਾਂ ਹਾਂ
ਹੋਇਆ ਹੁਣ ਖਤਮ। ਜਦ ਉੱਥੇ ਉਤਰੇ ਕਰਦੇ ਸੀ ਚੌਲੀ ਤੇ ਚੜ ਕੇ ਆਉਣਾ ਚਟੌਲੀ ਉਧਰ ਨਾ ਬੀਬੀ ਨਾਲ ਜਾ ਕੇ।
ਪਹਿਲਾਂ ਸਟੇਸ਼ਨ ਸਟੇਸ਼ਨ ਚੱਲਦਾ ਤਾ ਪਹਿਲਾਂ।
ਅੱਛਾ ਅੱਛਾ।
ਹੂੰ ਉੱਥੇ ਤੇ ਆਪਣਾ ਬਾਹਰੇ ਇੱਧਰਲੇ ਪਾਸੇ ਕੀਤਾ ਕਿ ਨਹੀਂ,
ਜਦ ਵੀ ਟਿਕਟ ਵੀ
ਹਾਂ
ਉੱਥੇ ਤੇ ਲੈਣੇ ਲੈਣ ਫੇਰ ਲੈ ਕੇ ਆਉਣਾ।
ਟਿਕਟ ਵੀ ਪੰਜ ਰੁਪਏ ਹੋਣੀ ਆ।
ਜਦ ਤੱਕ
ਜਾਂ ਜਦ ਪੰਜ
ਲੈ ਪੰਜ ਦਸ
ਕੱਟੇ ਦੀ।
ਕਿੱਥੇ ਜਾਂ ਤਾਂ ਤੂੰ ਦਸ ਪੰਜਾਹ ਪੈਸੇ ਦਸ ਪੈਸੇ ਇੱਕਣਾ ਹੋਣੀ ਰੇਲ ਗੱਡੀ ਦੀ,
ਪੰਜਾਹ ਪੈਸੇ, ਵੀਹ ਪੈਸੇ,
ਹਾਂ
ਅੱਛਾ।
ਦਸ ਪੈਸੇ ਹੋਣੀ ਮੈਂ ਤਾਂ ਕਹਿੰਦਾ।
ਮਲਕੀਤ ਬਾਈ ਇਹ ਕਿਤੇ ਅੱਜ ਦੀ ਗੱਲ ਕਰਦਾ।
ਹਾਂ, ਇੰਨੀ
ਹਾਂ
ਇਹ ਤਾਂ ਰੁਪਈਆ ਪੰਜਾਹ ਪੈਸੇ ਦੀ ਗੱਲ ਹੈ,
ਹਾਂ
ਹੋਰ ਹਾਂ,
ਨੱਬੇ ਦੀਆਂ ਗੱਲਾਂ ਇਹ।
ਨੱਬੇ ਨੱਬੇ ਦੀ ਗੱਲ ਆ, ਮੈਂ ਕਹਿੰਦਾ ਚੌਂਤੀ ਤੇਤੀ ਚੌਂਤੀ ਸਾਲ ਹੋ ਗਏ।
ਮੈਂ ਕਹਿੰਦਾ ਦਸ ਪੈਸੇ ਜਾਂ ਵੀਹ ਪੈਸੇ ਹੋਊਗੀ, ਇੰਨੀ ਕੁ ਹੋਊਗੀ ਬਸ,
ਇੰਨੀ ਕੁ ਤੀ ਪੈਸਿਆਂ 'ਚ
ਹਾਂ
ਇੰਨੀ ਹੋਊਗੀ ਪੈਸਿਆਂ ਦੀ।
ਤੀ
ਪੈਸਿਆਂ 'ਚ
ਜਾਂ ਧਾਰੇ ਕੋਈ ਨਾਨਕੇ ਬਹੁਤ ਨੜਦੇ ਤੇ ਜਾਣ ਵੀ ਦੇ ਦਿੰਦੇ ਤੇ ਘਰ ਦੇ।
ਹੂੰ
ਜਦ ਜਦ
ਜਦ ਤੱਕ ਉਹ ਨਹੀਂ ਪਤਾ ਗੱਲ ਆ ਬਾਈ, ਹੁਣ ਕੰਮ ਜ਼ਿਆਦਾ ਹੋ ਗਿਆ।
ਉਹ ਯਾਰ ਨਿਆਣੇ ਨਾਨਕੇ ਤੋਂ ਹੁਣ ਵੀ ਬਹੁਤ ਨੱਠਦੇ ਆ, ਉਮਰ ਨਾਲ ਆਉਣੀ ਆ ਬਸ।
ਹੁਣ ਹੁਣ ਦੀ ਪੀੜ੍ਹੀ ਨਹੀਂ ਜਾਂਦੀ।
ਹਾਂ, ਕੰਮ ਵੱਧ ਗਏ।
ਹੁਣ ਕੰਮ ਜ਼ਿਆਦਾ ਹੋ ਗਿਆ।
ਹੁਣ ਕੰਮ ਵੀ ਹੋ ਗਿਆ, ਸਾਲਾ ਨਿਆਣਾ ਕਿਆ ਕਰੂਗਾ?
ਕੰਮ ਵੱਧ ਗਏ ਹੁਣ।
ਹੂੰ।
ਜਾਂ ਪੜਨ ਭੇਜ ਦੇਣਾ ਪਹਿਲਾਂ, ਉੱਤੇ ਆਉਂਦਾ ਹੀ ਟਿਊਸ਼ਨ ਨੂੰ ਭੇਜ ਦੇਣਾ, ਨਿਆਣਾ ਕਿੱਥੇ ਦਿੰਦੇ ਸਾਲੇ ਗਰਦਨ ਦਾ ਬਾਹਰ ਨਿਕਲਣ ਦਿੰਦੇ ਪੜ੍ਹਾਈ ਦੇ ਉੱਤੇ।
ਹਾਂ ਨਿਆਣਾ ਕਿੱਥੇ ਟਾਈਮ ਹੀ ਨੀ ਨਿਆਣੇ ਕੋਲ।
ਹਾਂ।
ਇੱਕ ਬਾਈ ਇਹੀ ਜਿਹੀਆਂ ਗੇਮਾਂ ਆ ਗਈਆਂ ਹੁਣ ਅੱਜ ਕੱਲ੍ਹ।
ਆਹ
ਹੋਰ
ਹੈਂ
ਆ ਫੋਨਾਂ ਨੇ ਜਮੀ ਕੰਮ ਲਾ ਤੇ, ਜਾਂ ਵਿਹਲੇ ਹੁੰਦੇ ਸਾਲੇ ਉਹ ਘੰਟਾ ਫੋਨ ਦੇਖਣ ਲੱਗ ਜਾਂਦੇ ਆ।
ਉਹੀ ਤਾਂ ਗੱਲ ਆ।
ਉਹੀ ਤਾਂ ਚੱਕਰ ਪੈਂਦਾ ਨਾ।
ਫੇਰ
ਜਾਂ ਤਾਂ ਫੋਨ ਇੱਕ ਅੱਧਾ ਹੁੰਦਾ ਸਰਪੰਚ।
ਮਾਸੜ ਕਿਆ ਸੋਚਦਾ ਖੜਾ
ਵਾਹ।
ਹੈਂ?
ਮਾਸੜ ਫੋਨ
ਹੈ
ਮਾਸੜ ਸੋਚੀ ਜਾਂਦਾ ਖੜਾ।
ਕਿਰਪੈਨ ਆ ਗਈ ਮਾਸੜ ਦੇ ਮੈਨੂੰ ਲੱਗਦੀ।
ਅਜੇ ਵਢਾਉਣੀ ਹੈ।
ਨਾ ਨਾ ਕਰਵਾਇਆ ਨਹੀਂ ਹੋਣੀ।
ਕਰਵੈ ਨਹੀਂ, ਉਹ ਕਟਰ ਆ ਰਿਹਾ, ਕਟਰ ਵਾਲਾ ਆ ਰਿਹਾ।
ਕਟਰ ਮਾਰ ਲਿਆ ਹੋਣਾ। ਕਟਰ ਵਾਲਾ, ਹਾਂ
ਇਹ ਆ ਪੰਡਾ ਵਾਲਾ ਹੋਣਾ।
ਨਹੀਂ ਨਹੀਂ, ਕਟਰ ਵਾਲਾ।
ਕਟਰ ਆ।
ਉਹਨੂੰ
ਉਹ ਥੱਲੇ ਤਾਂ ਚੱਕੀ ਆ ਗਿਰੀ ਵੀ, ਉਹ ਕਿ ਉੱਪਰ ਤੇ ਆ।
ਇਹ ਕਹਿੰਦਾ ਇੱਕ ਵਾਰੀ ਸਾਫ਼ ਹੋ ਜਾਊਗਾ।
ਚੱਲ ਠੀਕ ਆ।
ਉਹਦੀ ਕੀ ਲੋੜ ਹੈ ਫਿਰ ਜੇ ਥੱਲੇ ਤੇ ਗਈ।
ਹੂੰ
ਹੂੰ
ਕਦ ਵਢਾ ਰਿਹਾ ਬਾਈ ਫਿਰ ਜੀਰੀ?
ਅੱਠ ਨੂੰ।
ਠੀਕ ਆ, ਹੁਣ ਮੈਂ ਕਹਿੰਦਾ ਨਿਬੜ ਜੂਗਾ ਪੰਜ ਤਰੀਕ ਨੂੰ ਮੰਡੀਆਂ ਦਾ।
ਚੱਲ ਨਿਬੜੇ ਨਾ ਨਿਬੜੇ, ਨਹੀਂ ਛੱਡ ਬਥੇਰਾ ਬੜਾ ਪੈ ਲਿਆ ਲਿਆ ਕੇ ਢੇਰੀ ਜਾਣੀ ਹੁਣ ਕਿਆ ਕਰਨਾ ਹੁਣ
ਹਾਂ ਨਾ ਠੀਕ ਆ, ਠੀਕ ਆ।
ਹੋਰ
ਹੁਣ ਖੇਤ ਮੈਂ ਵੀ ਡਰ ਲੱਗਦਾ ਖੜੀ ਦਾ।
ਖੇਤ ਮੈਂ ਤਾਂ ਡਰੇ ਆ ਤੇਰੇ ਤਾਂ ਗਿਰੀ ਤਾਂ ਪਈ ਆ ਉਹ।
ਹੋਰ ਹੁਣ ਬਾਤ ਆ ਖੇਤ, ਹੁਣ ਅੱਠ ਨੂੰ ਗਿਆ ਵਾਂ ਚੱਕਦੇ ਨੂੰ ਯਾਰ।
ਨਾ ਠੀਕ ਆ, ਠੀਕ ਆ।
ਦੋ ਤਿੰਨ ਟਰੇਲੇ ਵੱਢ ਲੈਂਦੇ ਹਲੇ, ਇੱਕ ਪਲਾਟ ਤਾਂ ਵੱਢੀਏ, ਐਨੇ ਨੂੰ ਫਿਰ ਦੂਆ ਦੇਖਦੇ ਹੈ।
ਹਾਂ ਹਾਂ ਹਾਂ, ਉਹ ਪਰਾਂ ਵਾਲਾ ਵੱਢ ਪਹਿਲਾਂ, ਪਰਾਂ ਵਾਲਾ।
ਪਹਿਲਾਂ ਸਿਰੇ ਵਾਲਾ।
ਹਾਂ
ਨਾਲੇ ਟਰਾਲੀ ਜੀ, ਟਰਾਲੀਆਂ ਦਾ ਫਾਇਦਾ ਰਹਿੰਦਾ ਫਿਰ
ਮਾੜੀ ਮੋਟੀ ਤਾਂ ਘਰ ਆਵੇ,
ਹੋਰ
ਵੰਡਵੀਆਂ ਨੂੰ।
ਹਾਂ
ਘਰਾਂ ਤਾਂ ਆਵੇ, ਕੁਛ ਨਹੀਂ ਹੁੰਦਾ
ਹੋਰ ਕੀ,
ਸਹੀ ਗੱਲ।
ਨਾਲ ਜਗ੍ਹਾ ਹੈਗੀ ਆਪਣੇ ਪਤਾ ਬਥੇਰੀ, ਕਾਗਜ਼ ਆਉਣਾ ਸਾਲਾ ਇੱਕ
ਹਾਂ ਹਾਂ ਹਾਂ
ਹੈ।
ਕਾਲਾ ਕਾਗਜ਼ ਲਿਆਉਂਗਾ ਮੋਟਾ।
ਹਾਂ ਉਹ ਵਧੀਆ ਰਹਿਣਾ
ਨਹੀਂ ਨਹੀਂ ਖੁੱਲ ਜਾਣਾ ਕੰਮ, ਕਿਆ ਪਤਾ ਖੁੱਲੇ ਜਾਵੇ ਕੱਲ੍ਹ ਪਰਸੋਂ, ਕੋਈ
ਹੋਰ ਕੀ, ਅੱਬੇ ਖੁੱਲੇ ਜਾਣਾ ਹੁਣ,
ਹਾਂ
ਪਤਾ ਤਾਂ ਰੌਲਾ ਪੈ ਜਾਣਾ ਵੀ ਇੰਨੀ ਜੀਰੀ
ਜੀਰੀ ਸੁੱਕੀ ਦਾ ਪਈ ਖੜਕੀ ਪਈ ਆ ਹੁਣ।
ਹਾਂ।
ਕਿਹੜਾ ਸਾਂਭੂਗਾ ਯਾਰ,
ਹੈ ਵੀ ਔਖਾ ਯਾਰ ਜ਼ਿਮੀਂਦਾਰ ਨੂੰ, ਕਿਹੜੀ ਕਣਕ ਵੀ ਸਾਂਭ ਲੂਗਾ, ਬਹੁਤ
ਲੈ ਹੋਰ, ਇਹਦੇ
ਇੰਨੀ ਜੀਰੀ ਕਿਹੜਾ ਸਾਂਭੂ।
ਔਖਾ ਯਾਰ।
ਪਰ ਚੂਹਾ ਬਹੁਤ ਭੱਜਦਾ ਇਹਦੇ ਪਰ ਨੂੰ ਤਾਂ,
ਹੈ।
ਹੈ ਚੂਹਿਆਂ ਦੇਖੀ ਤੂੰ ਕਿੱਕਣ ਆਉਂਦੀਆਂ।
ਚੂਹਾ ਬਹੁਤ ਆਉਂਦਾ। ਹਾਂ ਉਹੀ ਤੁਹਾਨੂੰ ਕਹਿੰਦਾ,
ਤੂੰ ਹੈ ਨਾ ਵੀ ਖਾਣੀ ਆ ਯਾਰ।
ਤੂੰ ਆ ਦੇਖ ਲੈ ਹੁਣ ਜੀਰੀ ਗਿਰੀ ਆ, ਚੂਹਿਆਂ ਨੇ ਖ- ਖੱਡਾਂ ਕੱਢਤੀਆਂ ਫੱਟਾਂ ਦੇ ਨਾਲ ਸਾਲਿਆਂ ਨੇ।
ਖੱਡਾ ਕੱਢਤੀਆਂ ਡੌਲਾਂ ਦੇ ਲਾ, ਦੁਬਾਰ ਤੇ ਫੇਰ ਚੜਾਉਣੀਆਂ ਪੈਣੀਆਂ ਆਪਾਂ ਨੂੰ,
ਹੂੰ।
ਹੋਰ ਖੱਡਾਂ ਕੱਢੀਆਂ ਪਈਆਂ।
ਮਿੱਟੀ ਲਾਉਣੀ ਪੈਣੀ ਆ ਜਿੰਦੇ ਨਾਲ।
ਆ ਜਾ ਬਾਈ, ਚਾਹ ਪੀ, ਚਾਹ ਪਾਣੀ।
ਚਾਹ ਲੈ ਲੈਣੀ ਮੈਂ। ਚਲੋ ਠੀਕ ਆ ਜੀ।